ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਖੜ੍ਹੇ ਆ ਫਾਰਮ ਤੇ। ਇਹ ਆ ਫਾਰਮ, ਸ਼ਾਮ ਦਾ ਸੀਨ ਆ ਇਹ ਨਾ, 29 ਤਰੀਕ ਦਾ। ਵੀ ਸਾਰੀ ਆਲੇ ਦੁਆਲੇ ਕਣਕ ਆ ਨਾ, ਜਿੱਥੇ ਤੁਹਾਨੂੰ ਦਿਖਾਇਆ ਤਾ ਵੀ ਮਸ਼ੀਨ ਉਧਰ ਤੇ ਕਰਤਾਰ ਵੜੀ ਹੋਈ ਤੀ। ਅੱਜ ਕਰਤਾਰ ਆ ਜਿਹੜੀ ਫਾਰਮ ਨੂੰ ਨਾ ਰਾਹ ਕਰ ਗਈ, ਆਹ ਵੱਢ ਗਈ ਖੇਤ, ਉਹ ਰਹਿ ਗਿਆ ਇੱਕ ਖੇਤ ਵਿਚਾਲੇ ਜੇ, ਉਹ ਵੀ ਵੱਢਿਆ ਜਾਊਗਾ। ਬਾਕੀ ਆਹ ਫਾਰਮ ਵਾਲਾ ਰਹਿ ਗਿਆ ਏਰੀਆ, ਇਹ ਵੀ ਵੱਢਿਆ ਜਾਊਗਾ। ਇਹ ਝੋਨਾ ਤਾਂ ਅੰਕਲ ਹੈ ਨਾ?
ਹਾਂ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਅੰਕਲ?
ਸਾਰੀਆਂ ਸੰਗਤਾਂ ਨੂੰ ਵੀਰ ਜੀ।
ਠੀਕ ਆ?
ਆ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਮੈਂ ਕਿਹਾ ਲਾਤੀ ਅੱਜ ਫਾਰਮ ਨੂੰ।
ਆਪਾਂ 1.5 ਕਿਲੋਮੀਟਰ ਆ ਗਏ ਵੱਢਦੇ ਵੱਢਦੇ ਇੱਧਰੋਂ।
<laughs> ਸਹੀ ਗੱਲ।
ਹੈਂ? 1.5, 2 ਕਿਲੋਮੀਟਰ ਹੀ ਬਣ ਜੂ।
ਸਹੀ ਗੱਲ ਆ।
ਏਰੀਆ ਹੀ ਚੱਕਤਾ ਤਿੰਨਾਂ ਦਿਨਾਂ 'ਚ।
ਹੈਂ?
ਏਰੀਆ ਚੱਕਤਾ ਤਿੰਨਾਂ ਦਿਨਾਂ 'ਚ।
ਹਾਂ।
ਆਹ ਦੋ ਕੁ ਦਿਨ ਦੀ ਰਹਿ ਗਈ ਹੁਣ।
ਆਹ ਰਹਿ ਗਈ ਬਸ ਸਾਈਡ ਆ ਨਾ।
ਹਾਂ, 200 ਕਿੱਲਾ ਰਹਿ ਗਿਆ, ਬਸ ਚੱਕ ਦਾਂਗੇ ਇਹ ਵੀ ਦੋ ਕੁ ਦਿਨਾਂ 'ਚ।
ਹਾਂ, ਬਾਕੀ ਐਂ ਵੀ ਇਹਦੇ ਨੂੰ ਮਸ਼ੀਨ ਵੀ ਨਹੀਂ ਆਪਣੀ ਓ ਚੱਲੀ ਜਿਆਦੇ, ਹਨਾ?
ਹਾਂ।
ਆਈਆਂ ਜ਼ਰੂਰ ਤੀਆਂ ਬਾਈ ਤਿੰਨ ਚਾਰ ਮਸ਼ੀਨਾਂ, ਪਰ ਪਤਾ ਨਹੀਂ ਇਹਨਾਂ ਦੇ ਕੀ ਮਨ ਦੇ ਵਿੱਚ ਆਈ, ਪਤਾ ਨਹੀਂ ਕੀ ਨਹੀਂ, ਬਸ ਇਹ ਇਹਨਾਂ ਦੇ ਮਸ਼ੀਨ ਫਿੱਟ ਹੀ ਨਹੀਂ ਆਈ ਕੋਈ।
ਹਲੇ ਤਾਂ ਆਹ ਖੜ੍ਹਾ ਆਪਣਾ ਏਰੀਆ ਆਹ।
ਹਾਂ, ਸਾਰਾ ਹੀ ਖੜ੍ਹਾ ਇਹ ਤਾਂ ਇਹ।
ਘੱਟੋ ਘੱਟ 400 ਕਿੱਲਾ।
ਹਾਂ।
ਰੋਜ਼ ਇਹਨਾਂ ਦੇ ਫੋਨ ਆਉਂਦੇ ਨੇ ਇਹ ਵੀ।
ਇਹ ਝੋਨੇ ਵਾਲਾ ਆਪਣਾ ਨਾ ਆਹ?
ਹਾਂ, ਹਾਂ।
ਇਹ ਕਿਹੜਾ ਬੀਜ ਅੰਕਲ?
ਇਹ 3740।
3740।
ਹਾਂ, ਜਿਹੜਾ ਆਹ ਹੈ, ਏਡੀ ਏਡੀ ਕਣਕ ਆ 5-5 ਫੁੱਟ ਦੀ।
ਉਹਦਾ ਬਾਈ ਕਣਕ ਏ ਬਹੁਤ ਬੜੀ ਆ।
ਵੱਡੀ ਆ ਨਾ, ਇਹ ਤਾਂ ਨਿਕਲਦੀ ਆ ਮਤਲਬ ਕਿੱਲੇ ਦੇ ਵਿੱਚੋਂ 14-15 ਕੁ ਕੁਆਂਟਲ ਦੀ।
ਹਾਂ, ਹਾਂ।
ਇਹਦਾ ਇੰਨਾ ਕੁ ਝਾੜ ਹੁੰਦਾ।
ਹਾਂ।
ਆਹ ਜਿਹੜੀ ਆਪਣੀ ਆਹ ਲੰਡਰ ਜੀ ਕਹਿੰਦੇ ਆ, ਇਹ ਨਿਕਲਦੀ ਆ ਭਾਵੇਂ 24-25 ਕੁਆਂਟਲ ਦੀ, 20 ਕੁਆਂਟਲ ਤੋਂ ਉੱਤੇ ਉੱਤੇ ਦੇਖ ਲੈ।
ਹਾਂ, ਹੁਣ ਦੇਖਣ ਨੂੰ ਛੋਟੀ ਲੱਗਦੀ ਆ ਹਨਾ।
ਹਾਂ, ਇਹਦਾ ਝਾੜ ਵੱਧ ਆ, ਉਹਦਾ ਰੇਟ ਵੱਧ ਹੈ।
ਹਾਂ।
ਇਹਦਾ ਰੇਟ ਘੱਟ ਹੈ।
ਹਾਂ, ਬਚੀ, ਕਿਵੇਂ ਚੱਲਦਾ ਕੰਮ?
ਵਧੀਆ ਜੀ, ਕਿਰਪਾ।
ਉਹ ਮਸ਼ੀਨ ਨਾ ਸ਼ਾਮ ਨੂੰ ਵੱਢ ਕੇ ਉੱਥੇ, ਚੰਗਾ, ਫਾਰਮ ਤੇ ਲੈ ਕੇ ਆਉਣੀ ਆ।
ਉੱਥੇ ਆਪਣੇ?
ਹਾਂ, ਅੰਦਰ ਵਾੜਨੀ ਆ, ਉਹ ਖੂੰਜਾ ਜਿਹਾ ਵੱਢ ਲਿਆਇਓ।
ਬਸ ਠੀਕ ਆ।
ਜਿਹੜਾ ਆਪਣਾ ਉਰਲਾ ਖੂੰਜਾ ਜਿਹਾ ਹੀ ਆ, ਕਿਤੇ ਪਰਲੇ ਪਾਸੇ ਨਾ ਵੜ ਜਾਇਓ, ਖਜੂਰ ਦੀ ਸੇਧ ਨੂੰ ਵੱਟ ਆ ਉਹਦੇ।
ਹਾਂ, ਮੈਂ ਰਾਤ ਤੁਰ ਕੇ ਆਇਆ ਸੀਗਾ ਉਧਰੋਂ।
ਹਾਂ, ਵੱਟ ਨੂੰ ਉਰਲੇ ਉਰਲੇ ਪਾਸੇ ਵੱਢਣਾ, ਕੰਧ ਦੇ ਨਾਲ ਇੱਕ ਜਿੱਥੇ ਨੂੰ ਕੱਟ ਲਾਇਆ।
ਖਜੂਰ ਨਹੀਂ ਖੜ੍ਹੀ ਉਹਦੇ?
ਹਾਂਜੀ ਅੰਕਲ।
ਉਹ ਖਜੂਰ ਤੋਂ ਐਂ ਟੇਢੀ ਜਿਹੀ ਵੱਟ ਜਾਂਦੀ ਆਪਣੇ ਖੂੰਜੇ ਨੂੰ।
ਠੀਕ ਹੈ।
ਇੱਧਰ ਕੰਧ ਤੱਕ।
ਹਾਂ, ਖੂੰਜਾ ਜਿਹਾ ਹੀ ਵੱਢਣਾ, ਕਿਤੇ ਹੋਰ ਨਾ ਪਰਲੇ ਪਾਸੇ ਲਾਲੂ ਦਾ ਹੀ ਵੱਢ ਲਿਓ ਵਿੱਚ, ਚੰਗਾ। ਹਾਂ।
ਬਾਕੀ ਕੋਈ ਨਾ, ਤੁਸੀਂ ਵੀ ਉੱਥੇ ਹੀ ਆਓਗੇ।
ਕਿੰਨੇ ਦੀ ਜਾਂਦੀ ਆ ਸੂਈ ਇਹਦੀ ਅੱਜ?
ਸੂਈ ਬਾਈ ਚਲੀ ਜਾਂਦੀ ਆ, 100 ਤੇ ਟੱਪ ਹੀ ਜਾਂਦੀ ਆ, 101, 2 ਤੇ ਇੰਨੇ।
ਅੱਜ ਇੰਜਣ ਬਹੁਤ ਗਰਮ ਹੋਇਆ ਬਾਈ, ਪਤਾ ਨਹੀਂ ਅੱਜ ਗਰਮੀ ਜ਼ਿਆਦੇ ਇਹਦੀ।
ਨਹੀਂ, ਫਿਰ ਬਲੋਰ ਨਹੀਂ ਨਾ ਮਾਰਿਆ ਦੋ ਦਿਨ ਦਾ।
ਬਲੋਰ ਨਹੀਂ ਵੱਜਿਆ ਤੇ ਦੋ ਦਿਨ ਕਿੱਥੇ, ਜਿੱਦਣ ਦੀ ਮਸ਼ੀਨ ਆਈ ਕਿੱਥੇ ਵੱਜਿਆ?
ਨਹੀਂ, ਸਵੇਰੇ ਆਪਾਂ ਲਾਵਾਂਗੇ, ਹੈਂ? ਪੌਣਾ ਘੰਟਾ ਲਾਵਾਂਗੇ।
ਹਾਂ, ਨਾ ਨਾ, ਹੁਣੇ ਹੁਣੇ ਰਾਤ ਨੂੰ ਬਚੀ, ਅੱਜ ਆ ਗਿਆ। ਨਾਲ ਲਾ ਕੇ ਰਾਜੂ ਨੂੰ ਗਰੀਸ ਮਾਰਨਾ ਪਹਿਲਾਂ ਸਾਰੀ ਮਸ਼ੀਨ ਨੂੰ, ਚੰਗਾ। ਬਲੋਰ ਬਲੂਰ ਲਿਆ ਕੇ ਐਨ ਚੰਗੀ ਤਰ੍ਹਾਂ ਨੇਰੀ ਲਿਆ ਦੀ, ਮੈਂ ਲਿਆ ਕੇ ਦਿੰਦਾ ਤੈਨੂੰ ਬਲੋਰ ਵੀ ਕੱਢ ਕੇ ਉੱਥੇ ਦੇ।
ਨਾ ਪਿਆ ਆਪਣੇ ਤੇ ਉਰੇ ਹੀ ਪਿਆ ਬਲੋਰ ਤਾਂ।
ਬਸ ਠੀਕ ਆ।
ਉੱਥੇ ਹੈਗਾ, ਤਾਰ ਬਹੁਤ ਲੰਮੀ ਆ ਜੀ ਉਹਦੀ, ਚਾਹੇ ਉੱਥੇ ਬਾਹਰ ਤੇ ਖੇਤ ਚ ਖੜਾ ਕੇ ਮਾਰ ਦੇ ਚਾਹੇ।
ਤੂੰ ਭਾਵੇਂ ਚਾਰ ਪਿੰਡਾਂ ਚ ਲਈ ਫਿਰੀ ਜਾਈਂ।
ਜਾ ਵਗ ਜਾ, ਵਗ ਜਾ, ਜਾ।
ਠੰਡਾ ਹੋ ਗਿਆ ਮਾੜਾ, ਪਿੱਛੇ ਨਿਗਾਹ ਰੱਖੀਂ।
ਆਹ ਨਾ ਜਿਹੜਾ ਮਹਾਰਾਜ ਦਾ, ਆਹ ਵੱਢ ਕੇ 6-7 ਵਿੱਘੇ ਥਾਂ ਇਹਦਾ ਨਾ, ਉਹ ਨਿੰਮ ਕੋਲੇ ਆ, ਉੱਥੇ 2 ਕੁ ਵਿੱਘੇ ਥਾਂ।
ਯਾਰ ਬਾਈ, ਉੱਥੇ ਵੱਢ ਕੇ ਆਇਓ ਆਹੋ।
ਆਹੋ, ਉਹ ਇਹਦਾ ਨਾਲ ਹੀ ਵਿਚਾਰੇ ਦਾ ਇੱਕ ਗਰੀਬ ਬੰਦਾ, ਇਹਦਾ ਫਿਰ ਨਾਲ ਹੀ ਪੈ ਕੇ ਚੱਲਿਆ ਜਾਊ ਉਹ।
ਵੱਢ ਆਇਓ।
ਨਹੀਂ ਇਹਨੂੰ ਵਿਚਾਰੇ ਨੂੰ ਐਕਸਟਰਾ ਦੇਣਾ ਪਊ।
ਹਾਂ, ਟਰਾਲੀ ਹੋਰ। ਹਾਂ, ਟਰਾਲੀ ਦਾ ਗੇੜਾ ਲੱਗ ਜਾਣਾ ਹੋਰ ਇਹਦਾ।
ਆਹ ਵੱਢ ਕੇ ਇਹਨੇ ਲਾਸਟ ਚ ਪਾਉਣਾ, ਇਹ ਵੱਢ ਕੇ ਨਾ ਉਹ 2 ਵਿੱਘੇ ਵੱਢ ਕੇ ਬਸ ਉੱਥੋਂ ਐਂ ਸਿੱਧੀ ਲਿਆਇਓ ਮਸ਼ੀਨ ਫਾਰਮ ਤੇ ਨੂੰ।
ਬਸ ਠੀਕ ਆ ਜੀ।
ਠੀਕ ਆ।
ਉਹ ਚੱਲਦੀ ਆ ਕਰਤਾਰ ਦਸ਼ਮੇਸ਼ ਆ, ਚੱਲਦੀ ਆ ਪਿੰਡ ਦੇ ਪਰਲੇ ਪਾਸੇ। ਜਾ ਵਗ ਜਾ, ਵਗ ਜਾ, ਵਗ ਜਾ, ਠੰਡਾ ਹੋ ਗਿਆ ਮਾੜਾ ਜਿਹਾ, ਪਿੱਛੇ ਲਾਣ ਨੂੰ ਦੇਖ ਲਿਆ ਕਰ, ਆਹ ਛਿੱਟੇ ਛੁੱਟੇ ਜਿਹੇ ਦਾਣਾ ਦੂਣਾ ਰਹੇ ਕਿਸੇ ਦਾ।
ਉਹ ਬਾਈ, ਜਿਹੜਾ ਗਿੱਲਾ ਹੁੰਦਾ ਬਾਹਲਾ।
ਉਹ ਫੇਰ ਮਾੜੀ ਜਿਹੀ ਬਾਸਕਟ ਟਾਈਟ ਕਰਾ ਦਿਆ ਕਰ।
ਜੇ ਮਗਰ ਦਾਣਾ ਦੂਣਾ ਆ ਗਿਆ ਨਾ, ਲਾਂਭਾ ਆ ਗਿਆ ਕਿਸੇ ਦਾ, ਜਾਣ ਲੈ ਚਿਤੌੜਗੜ੍ਹ ਪਰੇਡ ਹੋਊ ਤੇਰੀ।
ਕੱਲਾ ਕੱਲਾ ਵਾਹਣ ਚੈੱਕ ਕਰਿਓ ਜਿਹਦਾ ਜਿਹਦਾ ਵੱਢਿਆ ਜੀ।
ਚਿਤੌੜਗੜ੍ਹ ਪਰੇਡ ਦੇਖੀ ਨਹੀਂ ਤਾਂ ਕਦੇ। ਲਾਂਭਾ ਨਾ ਆ ਜੇ ਮੱਲਾ।
ਨਹੀਂ, ਭੱਜ ਨੱਠ ਤਾਂ ਬਥੇਰੀ ਕਰਦਾ। ਘੁੰਮੱਤਰ ਜਾਂਦਾ।
ਕਾਇਮ ਆ।
ਭੰਬਲ ਜਾਂਦਾ, ਭੰਬਲ ਜਾਂਦਾ, ਹੋਰੇ ਕੋ ਕਰ ਜਾਂਦਾ।
ਕਾਹਲੀ ਬਾਹਲੀ ਕਰ।
ਕਾਹਲੀ ਨਹੀਂ, ਭਵੰਦਰ ਜਾਂਦਾ ਹੋਰੇ ਕੋ।
ਨਿੰਦਰ ਯਾਰ, ਬੱਦਲ ਜਿਹਾ ਨਹੀਂ ਉੱਠਿਆ ਹੋਇਆ ਉਹ?
ਹੈਗਾ ਬਾਈ ਅੱਜ। ਹੈਂ? ਹੈਗਾ, ਠੰਡ ਵੀ ਤਾਂ ਹੀ ਆ ਰਾਤ ਦੀ।
ਪੂਰੀ ਠੰਡ ਸੀ ਯਾਰ।
ਹਨਾ?
ਆਹ ਦੇਖ ਲਾ ਬੱਦਲ ਕਹਿਰ ਪੂਰੀ।
ਆਹ ਪਹਾੜੀ ਜੀ ਦੇ ਉੱਪਰ ਨੂੰ ਸਾਰਾ ਬੱਦਲ ਜਿਹਾ ਹੀ ਆ, ਕਾਲਾ ਕਾਲਾ ਜਿਹਾ।
ਮਹਾਰਾਜ ਕਰੂ ਕਿਰਪਾ, ਆਪਣਾ ਜਾਊ 1100-1200 ਤੇ ਰੇਟ।
ਹੈਂ?
1100-1200 ਤੇ ਜਾਊ ਰੇਟ ਆਪਣਾ।
ਵਢਾਈ ਦਾ?
ਹਾਂ, ਤੈਨੂੰ ਦੱਸਤੀ ਗੱਲ ਸਵੇਰ ਨੂੰ।
ਬੋਲੀ ਲੱਗਣੀ ਆ ਫੇਰ ਤਾਂ, ਵੱਟ ਤੇ ਖੜੀ ਕਰ ਲਿਆ ਕਰਨੀ, ਦੱਸੋ ਕਿਹੜਾ ਤੇ ਕਿੰਨੇ ਦਿੰਦਾ ਹੈ।
ਇਹੀ ਕੰਮ ਹੋਣਾ, ਤੈਨੂੰ ਦੱਸਤੀ ਗੱਲ।
ਬੱਦਲ ਤਾਂ ਬਾਈ ਨਾ ਹੀ ਹੋਵੇ ਵਧੀਆ।
ਨਹੀਂ, ਮਾੜਾ ਜਿਹਾ ਹੋ ਜਾ ਕਰੇ ਘੰਟਾ ਕੁ ਸਵੇਰੇ ਸਵੇਰੇ, ਫੇਰ ਊਂ ਮੌਸਮ ਸਾਫ਼ ਰੱਖੇ।
ਪਤਾ ਕੀ ਆ?
ਬੱਦਲ ਦੀ ਝੁੱਟ ਜਿਹੀ ਦਿਖਾ ਜਾ ਕਰੇ ਵੀ ਹੈਗਾ ਉਹ ਮੈਂ।
ਉਹਦੇ ਵਿੱਚ ਨਾ ਏਰੀਏ ਦਾ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਗਿਆ। ਪਤਾ ਨਹੀਂ ਕਿੱਥੇ ਕਿੱਥੇ ਤੇ ਮਸ਼ੀਨ ਆ ਕੇ ਸਾਫ਼ ਕਰ ਜਾਂਦੀ ਹੈ ਇੱਕੋ ਦਮ।
ਹਾਂ ਹਾਂ।
ਹੁਣ ਜਾਣੀ ਆ ਤੇਰੀ 3-4 ਦਿਨ ਲੱਗੇ ਆ ਵਧੀਆ, ਠੋਕੇ ਲੱਗੇ ਆ ਪੂਰੇ, ਹੈ ਕਿ ਨਹੀਂ?
ਨਹੀਂ, ਆਪਣਾ ਹਲੇ ਹਫਤਾ ਲੱਗਣਾ ਪੂਰਾ ਨਿੰਦਰਾ।
ਹੈਂ?
ਹਫਤਾ ਪੂਰਾ ਲੱਗਣਾ ਆਈਂ।
ਆ 5 ਕੁ ਤਰੀਕ ਤੱਕ ਮੰਨੀਏ।
ਹਾਂ।
ਅੱਜ 29 ਹੋ ਗਈ।
6-7 ਤਰੀਕ ਤੱਕ ਨਾ।
ਹਾਂ ਹਾਂ।
ਪੂਰਾ ਠੋਕ ਕੇ ਲੱਗਣਾ ਈ ਦਿਨ ਰਾਤ।
ਹਜੇ ਤਾਂ ਆਹ ਟੱਕਰ ਸਾਰੀ ਓ ਖੜੀ ਆ ਬਾਈ।
ਉਰੇ ਆਪਾਂ 10 ਲੱਖ ਦੀ ਵਾਢੀ ਕਰਕੇ ਆਪਣੇ ਫਾਰਮ ਤੋਂ ਬਿਨਾਂ ਫੇਰ ਨਿਕਲਣਾ ਇੱਥੋਂ। ਅੱਛਾ। ਓਨਾ ਚਿਰ ਨਿਕਲਦੀ ਨਹੀਂ, ਤੈਨੂੰ ਦੱਸਤੀ ਗੱਲ। ਕਿਸ਼ਤ ਤੇਰੀ ਇੱਥੋਂ ਹੀ ਭਰ ਕੇ ਸਾਰਾ ਖਰਚਾ ਕੱਢ ਕੇ ਤੋਰਨਾ, ਬਾਕੀ ਲਈ ਨਜ਼ਾਰੇ।
ਅੱਛਾ, ਚੱਲ ਤੇਰੇ ਮੂੰਹ 'ਚ ਘਿਓ ਸ਼ੱਕਰ।
ਹਾਂ, ਉਹ ਸ਼ੂਗਰ ਕਰਦੇ।
ਬਾਈ ਪਤਾ ਕਿਆ ਏ, ਮਿਹਨਤ ਨਾ ਬੰਦਾ ਛੱਡੇ।
ਬਿਲਕੁਲ, ਬਿਲਕੁਲ।
ਹੈ ਕਿ ਨਹੀਂ?
ਇਮਾਨਦਾਰੀ ਨਾਲ।
ਹੁਣ ਯਾਰ ਆਪਾਂ ਮਸ਼ੀਨ ਲਈ ਆ, ਕਈ ਕਹਿ ਆਖੇ ਦੋ ਮਸ਼ੀਨਾਂ ਹੋ ਗਈਆਂ, ਇੱਕ ਦੀ ਕਿਸ਼ਤ ਨਹੀਂ ਭਰ ਹੋਣੀ, ਦੋ ਪੱਲੇ ਵਿਕ ਜਾਣੀਆਂ ਇਹਦੀਆਂ, ਐਂ ਹੋ ਜਾਣਾ।
ਨਹੀਂ, ਆਪਣੇ ਇੱਕ ਦੋ ਕੁ ਵੀਰ ਕਹਿੰਦੇ ਨੇ ਵੀ ਹਨਾ ਕਿਸ਼ਤ ਕਿਵੇਂ ਭਰੇਂਗਾ, ਕੀ ਕਰਾਂਗੇ ਆਪਾਂ, ਉਹਦੇ ਆਪਾਂ ਵੀਡੀਓ ਬਣਾਵਾਂਗੇ ਵੀ ਭਾਈ ਆਹ ਕਿਸ਼ਤ ਭਰਨ ਚੱਲਿਆ ਸੀ,
ਪਤਾ ਕੀ ਆ ਬਾਈ, ਦੇਣੇ ਵਾਲਾ ਵੀ ਉਹ ਆ, ਹਨਾ, ਜਿਹਨੇ ਦਿੱਤੀਆਂ, ਆਪੇ ਹੀਲਾ ਕਰਦਾ ਉਹ ਬੰਦੇ ਦਾ।
ਬਿਲਕੁਲ, ਬਿਲਕੁਲ।
ਇਹ ਨਹੀਂ ਹੈਗੀ ਗੱਲ ਵੀ ਦੇਤੀਆਂ ਭੁੱਲ ਗਿਆ ਨਾ, ਆਪਾਂ ਕਿਹੜਾ ਬਾਈ ਕਿਸੇ ਦਾ ਮਾੜਾ ਕਰਦੇ ਆ, ਹੈ ਕਿ ਨਹੀਂ?
ਕਦੇ ਕਿਸੇ ਦਾ ਮਾੜਾ
ਨਾ, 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 ਆਪਾਂ ਬਾਈ ਕਦੇ ਕਿਸੇ ਦਾ ਮਾੜਾ ਕਰਿਆ ਹੀ ਨਹੀਂ।
ਜੇ ਆਪਾਂ ਕਿਸੇ ਨੂੰ ਦੇ ਨਹੀਂ ਸਕਦੇ ਨਾ ਕੁਛ, ਉਹਦਾ ਖੋਹੋ ਵੀ ਨਾ।
ਮੈਂ ਕਹਿੰਦਾ ਤੇਰੇ ਸਾਹਮਣੇ ਤੇ ਮਸ਼ੀਨਾਂ ਵਾਲਿਆਂ ਦੇ ਕਿੰਨੇ ਫੋਨ ਆਉਣੇ ਦਿਨ ਚ।
ਬਿਲਕੁਲ, ਬਿਲਕੁਲ।
ਹੈਂ, ਬਾਈ ਆਹ ਹੋ ਗਿਆ, ਬਾਈ ਆਹ ਹੋ ਗਿਆ। ਨਹੀਂ, ਮੇਰੇ ਮਨ ਚ ਕੀ ਹੈ ਬਾਈ, ਮੈਂ ਛੱਡ ਪਰੇ ਯਾਰ, ਕੀ ਦੱਸਣਾ। ਪਰ ਬਾਈ ਜਿਹਦਾ ਫੋਨ ਆ ਨਾ, ਕਈ ਵਾਰ ਕੰਮ ਕਰਦਾ ਹੁੰਦਾ, ਫੇਰ ਨਹੀਂ ਫੋਨ ਚੱਕਿਆ ਜਾਂਦਾ। ਉਹ ਮੇਰਾ ਵੀਰ ਚਾਹੇ ਮੈਨੂੰ ਗਾਲਾਂ ਹੀ ਕੱਢੀ ਜਾਣ ਨਾ, ਪਰ ਮੈਂ ਵੀ ਆਪਣਾ ਕੰਮ ਦੇਖਣਾ ਹੈ ਕਿ ਨਹੀਂ ਅੰਕਲ?
ਬਿਲਕੁਲ, ਬਿਲਕੁਲ।
ਜੇ ਹੁਣ ਮੈਂ ਹੀ ਫੋਨਾਂ ਤੇ ਲੱਗਿਆ ਰਹਾਂ, ਬੰਦਿਆਂ ਨੇ ਬਾਈ ਮੇਰੇ ਤੇ 2 ਘੰਟੇ ਵੱਧ ਲੱਗਿਆ ਕਰਨਾ।
ਤੇ ਕਦ ਲਾਈਏ ਆਪਣਾ ਨੰਬਰ?
ਆਪਣਾ ਨੰਬਰ ਲਾ ਦਾਂਗੇ ਬਸ, ਉਹ ਜਿੱਦੇ ਰਾਤ ਨੂੰ ਵੱਢਾਂਗੇ ਆਪਾਂ ਤਾਂ ਕਦੇ।
ਹੈਂ?
ਰਾਤ ਨੂੰ ਵੱਢਾਂਗੇ।
ਰਾਤ ਹੀ ਲਵਾਏਂਗਾ ਤੂੰ?
ਉਹ ਰਾਤ ਨੂੰ ਵਧੀਆ, ਇੱਕ ਤਾਂ ਕੰਡ ਕੁੰਡ ਨਹੀਂ ਰਲਦੀ।
ਹਜੇ ਹਰੀ ਆ ਨਾ ਕਣਕ, ਹਜੇ ਰੁਕ ਜਾ।
ਨਾਲੇ ਆਇਆ ਡਰਾਈਵਰ ਚੈੱਕ ਹੋ ਜਾਂਦੇ ਆ ਵੀ ਕਾਇਮ ਨੇ।
ਹੈਂ, ਗੜਿਆਂ 'ਚ ਪਤਾ ਲੱਗਣਾ।
ਰਾਤ ਲਾਉਂਦੇ ਆ।
ਹਾਂ, ਗੜਿਆਂ 'ਚ ਪਤਾ ਲੱਗਣਾ।
ਹਾਂ, ਉਹਦੇ ਮਣੀ ਹੋਣੀ ਉਹਦੇ ਰਾਤ ਨੂੰ ਚੈੱਕ ਕਰਿਆ ਪਹਿਲੀ ਰਾਤ ਹੀ।
ਹਾਂ, ਨਹੀਂ, ਗੜਿਆਂ 'ਚ ਪਤਾ ਲੱਗਦਾ ਬਾਈ।
ਹਾਂ।
ਹਾਂ, ਕਿਉਂ ਧਾਨ ਵਾਲੇ ਗੜੇ, ਆਹ ਤਾਂ ਪਲਾਟ ਖੁੱਲ੍ਹਾ ਹੈ ਬਾਈ ਆਪਣਾ।
ਹੈਂ?
ਆਹ ਤਾਂ ਪਲਾਟ ਆਪਣਾ ਬਹੁਤ ਖੁੱਲ੍ਹਾ ਹੈ, ਕਿ ਗੜੇ ਆ ਵੀ?
ਇਹ ਗੜੇ ਹੀ ਨੇ।
ਅੱਛਾ, ਆਹ ਵੱਟ ਆ ਉਰੇ, ਹੈਂ?
ਹਾਂ, ਹਾਂ, ਗੜੇ ਨੇ, ਵਿੱਘੇ ਵਿੱਘੇ ਦੇ ਨੇ।
ਇਹ ਪੂਰੇ?
ਹਾਂ।
ਠੀਕ ਆ, ਠੀਕ ਆ। ਬਸ ਆ ਇੱਧਰ ਨੂੰ ਦਾ ਏਰੀਆ ਸਮਝ ਲਾ ਵੀ ਕੱਲ੍ਹ ਦੀ ਦਿਹਾੜੀ ਆ।
ਆਹ ਏਰੀਆ ਕੱਲ੍ਹ ਨੂੰ ਆਪਾਂ ਆਹ ਇਹ ਖਾਲੀ ਕਰ ਦਾਂਗੇ ਕੱਲ੍ਹ ਨੂੰ।
ਹਾਂ, ਕੱਲ੍ਹ ਨੂੰ ਚੱਕ ਦਾਂਗੇ ਇਹਨੂੰ।
ਹਾਂ।
ਬਸ ਆਹ ਤਾਂ ਮੰਨ ਲਾ ਸਾਫ਼ ਹੀ ਹੋ ਗਿਆ ਸਿਰੇ ਤੱਕਰ।
ਫਿਰ ਆਹ ਸੇਮਰੀ ਦੇ ਵਿੱਚ ਵਾੜ ਦਾਂਗੇ ਆਹ।
ਆਹ ਤਾਂ ਰੋਡ ਸਿਰੇ ਹੀ ਲੱਗ ਗਿਆ।
ਹਾਂ।
ਹਨਾ?
ਹਾਂ।
ਉਹ ਚੱਲਦੀ ਆ ਮਹਾਤਮਾ ਵਾਲੇ, ਮਹਾਤਮਾ ਦੀ, ਅਨੰਦਪੁਰ ਟਰੱਸਟ ਵਾਲਿਆਂ ਦੀ।
ਜਿਹੜੀਆਂ ਦੂਜੀਆਂ ਸੀ ਊਂ ਭੱਜ ਗਈਆਂ, ਉਹ ਵਿਸ਼ਾਲ ਜੀ ਆਪਣੇ ਨਾਲ ਪੰਗੇ ਲੈਂਦੀ ਸੀ, ਉਹਦਾ ਵਿਚਾਰੀ ਦਾ ਪਤਾ ਨਹੀਂ ਕੀ ਖੁੱਲ੍ਹ ਖੱਲ ਗਿਆ, ਉਹ ਤਾਂ ਆਪ ਲੈ ਗਏ ਅੱਜ।
ਉਹਦਾ ਕੁਝ ਹੋ ਗਿਆ ਅੱਜ ਬਾਈ ਕੰਮ।
ਉਹਦਾ ਵਿੱਚੋਂ ਖੁੱਲ੍ਹ ਗਿਆ ਜੁਗਾੜ।
ਹਾਂ, ਉਹਦਾ ਕਿਸ਼ਤੀਆਂ, ਉਹ ਪਿੱਛੇ ਤੇ ਮੈਨੂੰ ਫੋਨ ਦੱਸਦਾ ਤਾ, ਕਹਿੰਦਾ ਕਿਸ਼ਤੀਆਂ ਕੁਸ਼ਤੀਆਂ ਦਾ ਕੋਈ ਪਿੱਛੇ ਤੇ ਨਿਕਲ ਗਿਆ ਜੁਗਾੜ ਜਿਹਾ।
ਉਹਦੀਆਂ ਯਾਰ ਰਬੜਾਂ ਰੁਬੜਾਂ ਇਹਨਾਂ ਨੇ ਬਦਲੀਆਂ ਨਹੀਂ ਹੋਣੀਆਂ ਕਿਸ਼ਤੀ ਦੀਆਂ। ਉਹਨੇ ਭੰਨ ਭੁੰਨ ਤੀ, ਇਹਨਾਂ ਨੂੰ ਦੇਖ ਕੇ ਭਜਾਈ ਜਾਂਦੇ ਨੇ ਇਹਨਾਂ ਦੀ ਰੀਸ ਨਾਲ।
ਪਤਾ ਨਹੀਂ ਕੀ ਚੱਕਰ ਹੋਇਆ ਇਹਨੂੰ, ਮਸ਼ੀਨ ਅੱਜ ਦਿਖੀ ਨਹੀਂ ਉਹ।
ਉਹ ਖੜ੍ਹੀ ਆ ਪਿੰਡ ਕੋਲੇ।
ਖੜ੍ਹੀ ਆ?
ਲੱਗੇ ਹੋਏ ਨੇ ਕਰਨ।
ਹਾਂ, ਕੁਝ ਹੋ ਗਿਆ ਉਹਦੇ 'ਚ।
ਹਾਂ।
ਆਪਣੇ ਕੋਲ ਨਾ ਹੋਰ ਇੱਕ ਵਿਸ਼ਾਲ ਮਸ਼ੀਨ ਚੱਲਦੀ ਸੀ ਉਹ ਪਿੰਡ 'ਚ, ਪਤਾ ਨਹੀਂ ਉਹਦੇ ਕੀ ਹੋਇਆ। ਕੱਲ੍ਹ ਵੀ ਉਹ ਖੜ੍ਹੀ ਰਹੀ, ਕੱਲ੍ਹ ਇੰਜਣ ਦੇ ਉੱਤੇ ਬੰਦੇ ਬੈਠੇ ਰਹੇ। ਅੱਜ ਪਤਾ ਨਹੀਂ ਕੀ ਸਿਸਟਮ, ਅੱਜ ਜਮੇ ਹੀ ਵਿਚਾਰੇ ਲੈ
ਖੁੱਲ੍ਹ ਗਿਆ ਵਿਚਾਰਿਆਂ ਦਾ ਕੁਛ ਯਾਰ ਵਿੱਚੋਂ। ਕਾਹਨੂੰ ਵਿਚਾਰਿਆਂ ਨੁਕਸਾਨ ਹੋਵੇ ਨਾ, ਸੀਜ਼ਨ ਦਾ ਟਾਈਮ ਆ ਚਾਰ
ਇਹੋ ਜਿਹੇ ਸੀ ਬਾਈ, ਇਹੋ ਜਿਹੇ ਸੀਜ਼ਨ ਦੇ ਵਿੱਚ ਆ ਕੇ ਤਾਂ ਇੱਕ ਘੰਟਾ ਮਰਿਆ ਹੋਇਆ ਬਹੁਤ ਔਖਾ।
ਉਹ ਬੱਲਾ ਕੁੱਬ ਨਿਕਲ ਜਾਂਦੀ ਹੈ।
ਹੈ ਕਿ ਨਹੀਂ? ਹਾਂ, ਤਾਂ ਹੀ ਤਾਂ ਮੈਂ ਕਹਿਣਾ ਹੁੰਦਾ ਵੀ ਹੁਣ ਜਿਵੇਂ ਆਪਾਂ ਨੂੰ ਫੋਨ ਆਈ ਗਏ ਤੇ ਵੀ ਪਿੰਡ ਦੇ ਉੱਧਰ ਮਸ਼ੀਨ ਲਿਆਓ, 10 ਵਿੱਘੇ ਇੱਧਰ, 10 ਵਿੱਘੇ ਉੱਧਰ। ਤੈਨੂੰ ਮੈਂ ਕਿਹਾ ਵੀ ਉਰੀ ਡਟੀ ਰਹਿਣ ਦੇ।
ਆ ਹੁਣ ਤੂੰ ਆਪਣੀ ਆਹ ਮਸ਼ੀਨ ਲਾ ਲਾ, ਕਰਤਾਰ। ਨਜ਼ਾਰਾ ਆ ਗਿਆ ਨਾ ਚਲਾਉਣ ਦਾ।
ਨਜ਼ਾਰਾ। ਨਾਲੇ ਖੁੱਚ ਲਾਉਣੇ ਵਾਲਾ।
ਬੱਚੀ ਕਹਿੰਦਾ, ਅੰਕਲ ਅੱਜ ਕਹਿੰਦਾ 3 ਦਿਨ ਹੋ ਗਏ ਜਿੱਦੇ ਦੀ ਚਲਾਈ ਆ, ਕਹਿੰਦਾ ਅਸੀਂ ਔਗਰ ਹੀ ਨਹੀਂ ਲਾਇਆ, ਕਹਿੰਦਾ ਐਂ ਲਈ ਫਿਰਦੇ ਆ।
ਸਹੀ ਗੱਲ, ਲੱਗੇ ਹੀ ਨਹੀਂ ਔਗਰ।
ਇਹ ਨਹੀਂ, ਨਾ ਕੋਈ ਦਰਖਤ ਆ, ਨਾ ਕੋਈ ਪਹੀ ਆ, ਨਾ ਸੜਕ ਤੇ ਚੜ੍ਹਨਾ, ਨਾ ਕਿਤੇ ਜਾਣਾ, ਨਾ ਲੈਣਾ, ਨਾ ਲਾਣਾ, ਕਟਰ ਦਾ ਕੀ ਲਾਉਣਾ, ਔਗਰ ਵੀ ਨਹੀਂ ਲਾਇਆ।
ਆਹ ਉਹ ਦੇਖ ਲੈ ਤੂੰ, ਸਾਹਮਣੇ ਦਰਖਤ ਦੇਖਦੇ ਜਿਹੜੇ ਬਾਈ, ਉਹ ਛੋਟੇ ਛੋਟੇ ਜਿਹੇ, ਉੱਥੇ ਸੜਕ ਆ, ਉੱਥੇ ਤੇ ਔਗਰ ਲਾਇਆ ਤਾ। ਮੁੜ ਕੇ ਆਹ ਸਾਰੀ ਫੀਲਡ ਦੇ ਵਿੱਚ ਨਾ ਤਾਂ ਕਿਤੇ ਧਾਰ ਆ ਕੋਈ, ਨਾ ਹੀ ਕੋਈ ਖੰਭਾ, ਖੁੱਲ੍ਹਾ ਐਨ।
ਉਹ ਦੇਖਣ ਨੂੰ ਹੀ ਨੇੜੇ ਲੱਗਦੇ ਆ, ਇੱਥੋਂ 1.5, 1.75 ਕਿਲੋਮੀਟਰ ਆ ਇੱਥੋਂ ਉਹ।
ਹਾਂ ਬਾਈ, 2 ਕਿਲੋਮੀਟਰ ਡੀਜ਼ਲ ਪਾ ਕੇ ਆਉਂਦਾ, 2 ਕਿਲੋਮੀਟਰ ਤੇ ਵੱਧ ਹੋਊ। ਬਸ ਕੱਲ੍ਹ ਨੂੰ ਮੰਨ ਲਾ ਵੀ ਪਰਸੋਂ ਨੂੰ ਆਪਣੇ ਵਾਲਾ ਫਾਰਮ ਸਮਝ ਲਾ ਵਿਹਲਾ ਹੋ ਜੂ।
ਹਾਂ, ਹਾਂ।
ਪਰਸੋਂ ਨੂੰ ਤੂੜੀ ਵਾਲੀ ਆਪਾਂ ਵਾੜ ਦੇਣੀ ਇੱਥੇ।
ਹੋਰ, ਹੋਰ।
ਇਹ ਕਣਕ ਆ ਜਿਹੜੀ ਅੰਕਲ ਵਾਲੀ, ਇਹ 3740। ਇਹਦਾ ਕੱਦ ਆ ਜਿਹੜਾ ਨਾ ਹੈ ਛੋਟਾ ਹੈ, ਪਰ ਵੀ ਤਾਂ ਹੀ ਤਾਂ ਕਹਿੰਦੇ ਆ ਵੀ ਜਿਹੜਾ ਪੰਜਾਬੀ ਆ ਨਾ ਬਾਹਰ ਖੇਤੀ ਕਰਦਾ ਆ ਕੇ, ਤਾਂ ਉਹ ਆਪਣੇ ਰੁਤਬੇ ਤੇ ਹੀ ਕਰਦਾ ਹੈ। ਬਸ ਇਹੋ ਜਿਹੀ ਤਾਂ ਇਹਨਾਂ ਦੀ ਕਿਤੇ ਬੱਲੇ ਨਹੀਂ ਹੈਗੀ ਕਣਕ ਦੀ। ਇਹ ਤਾਂ ਜੇ ਕਿਤੇ ਬਾਈ ਤੇਰੀ ਦੂਈ ਡਰਿੱਲ ਕੇ ਬੀਜੀ ਹੁੰਦੀ ਨਾ, ਜਿਹੜੀ ਤੂੰ ਕਹਿਣਾ ਪੰਜਾਬ ਵਾਲੀ ਨਾਲ, ਨੇੜੇ ਵਾਲੀ ਨਾਲ।
ਇਹਨਾਂ ਦਾ ਤਾਂ ਹੁਣ ਯਾਰ 10 ਇੰਚ ਤੇ ਸਿਆੜ ਆ ਇਹ ਆਪਣਾ।
ਅੱਛਾ, ਇਹਨਾਂ ਵਾਲਾ?
ਹੋਰ ਕਿੱਥੇ ਆਪਣਾ 6.5, 7 ਇੰਚ ਤੇ ਸਿਆੜ ਹੋਣਾ ਸੀ।
ਜਿਹੜਾ ਡਰਿੱਲ ਦਾਣਾ ਕੇਰਦੀ ਆ, ਹਾਂ, ਵੀ ਦੂਰੀ ਉਹਦੀ ਆਪਸ ਵਿੱਚ ਦੋਨਾਂ ਦੀ।
ਹੁਣ ਇਹਦੇ ਮੰਨ 9 ਸਿਆੜ, ਉਹਦੇ 13 ਸਿਆੜ।
ਅੱਛਾ।
ਚਾਰ ਸਿਆੜ ਇਹਦੇ ਵਿੱਚ ਨੌਵਾਂ ਦੇ ਵਿੱਚ ਸੈੱਟ ਹੋ ਜਾਣੇ ਨੇ ਉਹ।
ਫੇਰ ਹੁਣ ਸੰਘਣੀ ਕਰ ਦੇਣੀ ਕਣਕ।
ਸੰਘਣੀ ਕਰ ਦੇਣੀ ਆ।
ਵਾਕਈ ਸਹੀ ਗੱਲ ਆ। ਚੱਲ, ਜਿਹੜਾ ਕਰਮਾਂ 'ਚ ਲਿਖਿਆ ਮਾਲਕ ਨੇ, ਹਨਾ, ਕਈ ਵਾਰ ਸੰਘਣੀ ਵੀ ਬਾਈ ਘੱਟ ਨਿਕਲਦੀ ਆ, ਸਿੱਧੀ ਵੱਧ ਨਿਕਲ ਜਾਂਦੀ ਆ, ਹਨਾ।
ਇਹ ਇੱਥੇ ਨਾ ਨਿੰਦਰ ਪ੍ਰੋਬਲਮ ਇੱਕ ਹੋਰ ਹੈ। ਹਾਂ। ਇੱਥੇ ਹੁਣ ਜਿਵੇਂ ਆਪਾਂ ਪੰਜਾਬ ਦੇ ਵਿੱਚ ਕਿੱਲੇ ਦੇ ਵਿੱਚ ਮੰਨ ਕੇ ਚੱਲ ਵੀ ਆਪਾਂ 40 ਕੁ ਕਿਲੋ ਬੀ ਪਾਉਂਦੇ ਆ, ਆਮ ਆਈਡੀਆ ਜਾਂ ਕੋਈ ਘੱਟ ਵੀ ਪਾਉਂਦਾ, ਕੋਈ 2-4 ਕਿਲੋ ਵੱਧ ਵੀ ਪਾਉਂਦਾ।
ਹਾਂ, ਹਾਂ, ਹਾਂ।
ਇੱਥੇ ਬਾਈ ਕਿੱਲੇ ਦੇ ਵਿੱਚ 80 ਕਿਲੋ, ਇੱਥੇ ਵਿੱਘੇ 'ਚ ਪਾਉਣਾ ਪੈਂਦਾ 40 ਕਿਲੋ। ਇਹ ਪਤਾ ਨਹੀਂ ਜ਼ਮੀਨ ਇਹ ਬੀ ਰੱਖਦੀ ਐ ਵੀ ਰੱਬ ਜਾਣੇ, ਮੈਨੂੰ ਇਹਦੀ ਸਮਝ ਨਹੀਂ ਆਈ।
ਨਹੀਂ, ਤੈਂ ਹੁਣ ਆਪਣਾ ਆਪਾਂ ਕਿੰਨਾ ਪਾਇਆ?
ਆਪਾਂ ਪਾਇਆ ਤਕਰੀਬਨ 35 ਕੁ ਕਿਲੋ ਪਾਇਆ ਹੋਇਆ।
ਵਿੱਘੇ ਦਾ?
ਵਿੱਘੇ ਦਾ, 70 ਕਿਲੋ ਕਿੱਲੇ ਦਾ।
ਝਾੜ ਤੇਰਾ ਫੇਰ ਵੱਧ ਆ।
ਹਾਂ।
ਉਹ ਇਹ ਪਤਾ ਕੀ ਆ ਵਾ, ਇਹ ਇੱਕ ਨੂੰ ਨਾ ਦੇਖ ਕੇ ਹੀ ਨਾ, ਬਸ ਜੇ ਕਿਸੇ ਨੇ 40 ਕਿਲੋ ਪਾਤਾ, ਉਹ ਕਿਧਰ ਦੀ ਤੁੱਕੇ ਕਾ ਨਿਕਲ ਆਈ ਹੋਣੀ।
ਹਾਂ, ਹਾਂ।
ਬਸ ਇਹਨਾਂ ਨੂੰ ਆਏਂ ਹੋ ਗਿਆ ਵੀ ਝਾੜ ਵੱਧ ਨਿਕਲਦਾ।
ਬਸ, ਬਸ। ਇਹ ਤਾਂ ਕਈ ਵਾਰੀ ਡਬਲ ਬੀਜ ਦਿੰਦੇ ਨੇ, ਜਿਵੇਂ ਹੁਣ ਐਂ ਬੀਜੀ, ਫੇਰ ਐਂ ਬੀਜ ਦੇਣੀ ਆ।
ਇੱਧਰ ਬਾਈ ਮੁਕਤਸਰ ਕਨੀ ਨਿੰਮੇ ਕੋਲ ਜਾਂਦਾ ਹੁੰਦਾ ਮੈਂ, ਉਹ ਵੀ ਇੱਕ ਡਬਲ ਕੇਰਦੇ ਆ। ਉਹਨਾਂ ਨੇ ਪਹਿਲਾਂ ਤਾਂ ਐਂ ਬੀਜਣੀ, ਫੇਰ ਐਂ ਬੀਜਣੀ, ਉੱਥੇ ਰੇਤਾ ਜ਼ਿਆਦੇ ਆ।
ਉਹ ਰੇਤੇ ਵਾਲੇ ਚ ਨਿਕਲ ਜਾਂਦੇ। ਨਿੰਦਰ, ਇੱਥੇ ਕੀ ਪ੍ਰੋਬਲਮ ਆ ਨਾ, ਇੱਥੇ ਇਹ ਤਾਂ ਦੇਖੀ ਨੇ ਆਪਾਂ ਤਾਂ ਚੱਲ ਤਵੀਆਂ ਤੁਵੀਆਂ ਮਾਰ ਕੇ, ਸੁਹਾਗਾ ਮਾਰ ਕੇ ਵਧੀਆ ਪਾਊਡਰ ਜਿਹਾ ਬਣਾ ਕੇ ਬੀਜਦੇ ਆ।
ਹਾਂ।
ਇਹ ਕੀ ਕਰਦੇ ਆ, ਉਹ ਮਾਰ ਦਿੰਦੇ ਆ ਕੱਛੂ ਹਲ ਜੇ, ਉਹ ਜਿਹਨੂੰ ਸੱਤਾ ਅੱਠਾ ਜਿਹਾ ਕਹਿੰਦੇ ਆ।
ਉਹ ਇੰਨੇ ਕੁ ਜਾਂਦੇ ਆ ਵਿੱਚ।
ਉਹ ਇੰਨੇ ਇੰਨੇ ਕੁ ਜਾਂਦੇ ਤਾਹਾਂ ਤੋਂ, ਉਹ ਡਲੇ ਜੇ ਫੁੱਟ ਜਾਂਦੇ ਅੱਧੇ ਤਾਂ ਦਾਣੇ। ਜੇ ਇਹਨੂੰ ਹੁਣ ਡਬਲ ਬੀਜਦਾ, ਆਪਾਂ, ਮੈਂ ਦੇਖਿਆ ਇੱਕ ਦਿਨ ਪੰਗਾ ਲੈ ਕੇ, ਉਹ ਜਿਹੜੇ ਐਸ ਲੋਟ ਵਾਲੇ ਸਿਆੜ ਆ ਪਹਿਲਾਂ ਬੀਜੀ ਹੋਈ, ਹਾਂ, ਉਹਨੂੰ ਦੂਜੇ ਦੱਬ ਦਿੰਦੇ ਨੇ, ਉਹ ਤਾਂ ਨਿਕਲਦੇ ਹੀ ਨਹੀਂ। ਮੈਂ ਕਿਹਾ ਫਿਰ ਐਵੇਂ ਬੀ ਪਾਈ ਜਾਣਾ ਇਹਦੇ ਚ।
<laughs>
ਹੈਂ, ਮੈਂ ਕਿਹਾ ਵੀ ਇੱਕ ਵਾਰੀ ਇਹ ਬੀਜੋ, ਉਹੀ ਬੀ ਵੱਧ ਪਾ ਕੇ ਬੀਜ ਲਓ।
ਸਹੀ ਗੱਲ ਹੈ। ਆਇਆ ਕੋਈ ਜ਼ਮੀਨ ਵਾਲੇ ਦਾ ਫੋਨ ਕਿ ਨਹੀਂ?
ਬਹੁਤ ਫੋਨ ਆਉਂਦੇ ਆ।
ਹਾਂ।
ਚੰਡੀਗੜ੍ਹੋਂ ਆਇਆ ਕੱਲ੍ਹ।
ਹਾਂ।
ਇੱਕ ਪਟਿਆਲੇ ਤੋਂ ਆਇਆ।
ਹਾਂ।
ਇੱਕ ਬਾਈ ਦਾ ਕੱਲ੍ਹ ਖਨੀ ਆਸਟ੍ਰੇਲੀਆ ਸੀ, ਪਤਾ ਨਹੀਂ ਨਿਊਜ਼ੀਲੈਂਡ ਸੀ ਵੀਰ ਦਾ, ਉਹਦਾ ਆਇਆ।
ਮੈਂ ਤਾਂ ਕਹਿੰਦਾ ਬਾਈ ਰਹਿਣ ਦੇ ਵੇਚਣ ਨੂੰ, ਦਿਲ ਲੱਗਿਆ, ਨਾਲੇ ਸਾਡਾ ਦਿਲ ਲੱਗਿਆ।
ਨਹੀਂ, ਆਏਂ ਤਾਂ ਏਰੀਆ ਬਹੁਤ ਵਧੀਆ ਹੈ। ਹਾਂ। ਉਹਦੇ ਹੁਣ ਤੈਨੂੰ ਦੱਸਦਾ ਨਹੀਂ ਸੀ ਆਪਣਾ ਗੁਆਂਢੀ, ਕਹਿੰਦਾ, "ਸਰਦਾਰ ਜੀ, ਆਪਣੇ तो यहाँ 50 रुपए की भी चोरी नहीं है।"
ਖੁੱਲ੍ਹੇ ਪਲਾਟ ਆ ਬਾਈ, ਹੈ ਨਾ, ਤੁਹਾਨੂੰ ਦੱਸਿਆ ਜਿਵੇਂ 2-2.5 ਕਿਲੋਮੀਟਰ ਤੇ ਆ, ਦੇਖ ਲਓ, ਇੱਥੇ ਆ ਕੇ ਹੱਦ ਮੁੱਕਦੀ ਆ ਫਾਰਮ ਦੀ, ਉਹ ਹੱਦ ਆ। ਇੱਧਰ ਨੂੰ ਉਹ ਸਾਹਮਣੇ ਦਰਖਤ ਦਿਖਦੇ ਆ ਜਿਹੜੇ, ਹੈ ਨਾ, ਇੱਧਰ ਨੂੰ ਆਹ ਦਰਖਤ ਦਿਖਦਾ, ਇਹਦੇ ਵੀ ਉਹ ਫੇਰ ਵਿੱਚ ਨੂੰ ਫੇਰ ਵੜ ਗਏ।
ਉਹ ਤੀਜਾ ਦਰਖਤ ਦੀ।
ਹਾਂ, ਤੀਜਾ ਦਰਖਤ ਵੀ ਇੱਧਰ ਨੂੰ ਤੁਸੀਂ ਹਿਸਾਬ ਲਾ ਲਓ, ਆਹ ਖੇਤ ਆ ਜਿਹੜਾ ਆਹ ਵੱਢਿਆ ਹੋਇਆ ਹੈ ਨਾ, ਫਾਰਮ ਵਾਲਾ ਹੀ ਹੈ ਵੀ, ਇਹਦੇ ਉੱਪਰ ਨੂੰ ਘੁੰਮ ਕੇ ਉਹ ਦਰਖਤਾਂ ਤੱਕ ਚੱਲ ਜਾਂਦਾ। ਹਾਂ।
ਆਪਣੀ ਵੱਟ ਤੇ ਖੜਾ।
ਹਾਂ, ਮੈਂ ਤਾਂ ਕਹਿੰਦਾ ਤੈਨੂੰ ਰਹਿਣ ਦੇ, ਸਾਡਾ ਦਿਲ ਲੱਗਿਆ ਹੋਇਆ ਨਾਲੇ।
ਉਹ ਲਓ, ਆਪਾਂ ਫੇਰ ਰੌਣਕਾਂ ਲਾ ਦੇਣੀਆਂ, ਕਿਤੇ ਜੰਗਲ ਚ ਮੰਗਲ ਫੇਰ ਲਾ ਦਾਂਗੇ। ਹੈਂ?
ਇਹ ਤਾਂ ਹੈ।
ਕਿਆ ਕਹਿੰਦੇ ਫੇਰ ਫੋਨ ਵਾਲੇ?
ਉਹ ਕਹਿੰਦੇ ਬਾਈ ਆਵਾਂਗੇ ਅਸੀਂ ਯਾਰ, ਤੇ ਵੇਟ ਕਰੋ। ਮੈਂ ਕਿਹਾ ਵੇਟ ਹੀ ਆ, ਅਸੀਂ ਤਾਂ ਬੈਠੇ ਹੀ ਆ ਭਰਾਵਾ।
ਹਾਂ, ਫਸਲ ਹੁੰਦੀ ਆ।
ਜਦੋਂ ਸਾਡੇ ਮਨ ਦੀ ਆ ਗਿਆ, ਕੋਈ ਰੇਟ ਵਾਲਾ ਫਸ ਗਿਆ, ਆਪਾਂ ਚੱਕ ਦੇਣਾ ਆ ਕੰਮ।
ਇਹ ਤਾਂ ਹੈ।
ਹੈਂ?
ਨਹੀਂ, ਜ਼ਮੀਨ ਤਾਂ ਬਹੁਤ ਕੰਮ ਦੀ ਆ।
ਬਹੁਤ ਸਿਰਾ, ਸਿਰਾ।
ਆਹ ਗੜੇ ਬਣੇ ਹੋਏ ਆ ਬਾਈ ਸਾਰੇ, ਹਨਾ, ਵਿੱਘੇ ਵਿੱਘੇ ਦੇ, ਹਨਾ, ਝੋਨੇ ਵਾਸਤੇ ਨੇ। ਐਮਪੀ ਦੇ ਵਿੱਚ ਆਪਾਂ ਗੜੇ ਬਣਾਉਂਦੇ ਆ, ਤਾਂ ਇੱਕ ਗੜੇ ਬਾਈ ਕਿੰਨਾ ਖਰਚਾ ਆ ਜਾਂਦਾ?
ਇਹਨਾਂ ਨੂੰ ਤਾਂ ਯਾਰ ਬਣਾਉਣੇ ਹੀ ਨਹੀਂ ਆਉਂਦੇ।
ਨਹੀਂ, ਆਪਾਂ ਪੰਜਾਬ, ਮੰਨ ਲਾ ਹੁਣ ਤਾਂ ਆਪਾਂ ਜੇ ਬਣਾਈਏ, ਜਿਵੇਂ ਤੈਂ ਬਣਾਇਆ, ਤੇਰਾ ਕਿੰਨਾ ਖਰਚਾ ਆ ਗਿਆ ਇੱਕ ਗੜੇ ਤੇ?
ਉਰੇ ਆ ਜਾ, ਤੈਨੂੰ ਮੈਂ ਦੱਸਦਾ ਕੀ ਖਰਚਾ ਆਇਆ। ਹੁਣ ਆਪਣਾ ਤੂੰ ਆਹ ਖੇਤ ਦਾ ਤੇ ਆਹ ਖੇਤ ਦਾ ਤੂੰ 4 ਫੁੱਟ ਦਾ, 3 ਫੁੱਟ ਦਾ ਫਰਕ ਤਾਂ ਲਾਉਣਾ ਹੈ।
ਹੈਗਾ ਬਾਈ ਫਰਕ, ਦੱਸਦਾ ਹੀ ਆ।
ਹੈਗਾ ਨਾ 3 ਫੁੱਟ ਦਾ ਫਰਕ। ਹੁਣ ਇਹਦੇ ਚ ਕੀ ਹੈ, ਇਹਨਾਂ ਨੇ ਮਿੱਟੀ ਲੈ ਕੇ ਜਾਣੀ ਹੈ ਇੱਥੋਂ ਖਿੱਚ ਕੇ 2 ਕਿੱਲਿਆਂ ਦੀ ਵਾਹੀ, ਉਹ ਉੱਥੇ ਜਾ ਕੇ ਸਿੱਟਣਗੇ।
ਅੱਛਾ।
ਆਪਾਂ ਇਹ ਨਹੀਂ ਕਰਿਆ।
ਹਾਂ।
ਆਪਾਂ ਇੱਧਰਲੇ ਪਾਸੇ ਚੱਕ ਕੇ ਇੱਧਰ ਸਿੱਟੀ ਗਏ, ਉਰੇ ਹੀ ਘੁਮਾਈ ਗਏ ਟਰੈਕਟਰ ਆਈਂ।
ਅੱਛਾ, ਇੱਕੋ ਨੇੜੇ ਹੀ।
ਹਾਂ। ਇਹ ਰਾਹ ਜਿਹਾ ਬਣਾ ਲਿਆ, ਇੱਥੋਂ ਚੱਕ ਚੱਕ ਕੇ ਉਰੇ ਹੀ ਘੁਮਾਈ ਗਏ ਨੀਵੇਂ ਥਾਵੇਂ, ਇਹਨੂੰ ਨੀਵਾਂ ਕਰ ਲਿਆ, ਇਹਨੂੰ ਉੱਚਾ ਕਰ ਲਿਆ, ਉੱਧਰੋਂ ਮਾੜਾ ਮਾੜਾ ਕਰਾਹ ਸਿੱਟ ਕੇ ਚਿਰ ਬਰਾਬਰ ਹੋ ਗਏ।
ਗੜੇ ਬਣਾ ਲਏ।
ਹਾਂ, ਇਹ ਤਾਂ ਮੈਂ ਆਹ ਲਾ ਲਾ ਤੂੰ 20 ਕੁ ਕਿੱਲਿਆਂ ਦੇ ਬਣਾਤੇ ਸੀ 10 ਕੁ ਦਿਨਾਂ ਚ।
ਅੱਛਾ, ਵੀ 40 ਗੜੇ ਆਪਣੇ, ਹੈਂ?
ਹਾਂ, 40 ਕੁ ਨੇ। ਤੇ ਆਹ ਜੇ ਹੁਣ ਇੰਨੀ ਇੰਨੀ ਮਿੱਟੀ ਚੱਕਣੀ ਹੋਵੇ, ਨਾਲੇ ਆਹ ਮਿੱਟੀ।
ਬਾਈ ਨੀਵਾਂ ਹੈ, 3 ਫੁੱਟ ਦਾ ਤੂੰ ਯਾਰ, 4 ਫੁੱਟ ਦਾ ਫਰਕ ਹੋਊ।
ਹਾਂ।
ਆਹ ਜ਼ਮੀਨ ਉੱਚੀ ਆ।
3 ਫੁੱਟ ਹੀ ਉਹ ਵੱਟ ਆ ਗਈ। ਆਪਣੇ ਆਹ ਖੇਤ ਨਾਲੋਂ, ਆਹ ਘੇਰੇ ਨਾਲੋਂ ਨਾ ਜਿਹੜਾ ਆਪਣਾ ਉਹ ਲਾਸਟ ਵਾਲਾ, ਘੱਟੋ ਘੱਟ 8-9 ਫੁੱਟ ਨੀਵਾਂ ਉਹ।
ਇਹਦੇ ਨਾਲੋਂ?
ਇਹਦੇ ਨਾਲੋਂ ਦੇਖਣ ਨੂੰ ਲੇਵਲ ਲੱਗਦੇ ਆ ਇਹ ਵੀ ਪੱਧਰ ਆ ਇਹ। ਐਂ ਬਣਾਏ ਹੋਏ ਆ।
ਉਹ ਏਰੀਆ ਇਹਨਾਂ ਦਾ ਸਾਰਾ, ਇਹਨਾਂ ਦਾ ਏਰੀਆ ਐਂ ਲੱਗਦਾ ਵੀ ਸਾਰਾ ਪੱਧਰ ਆ ਨਾ।
ਇਹ ਬਾਈ ਕੀ ਆ ਨਾ, ਆਪਾਂ ਤਾਂ ਚੱਲ ਝੋਨਾ ਲਾਉਣਾ, ਇਹ ਲੋਕ ਸੋਇਆਬੀਨ ਲਾਉਂਦੇ ਆ। ਸੋਇਆਬੀਨ ਦੇ ਵਿੱਚ, ਛੋਲਿਆਂ ਦੇ ਵਿੱਚ, ਮਸਰ ਦੇ ਵਿੱਚ ਵਾਹਣ ਚਾਹੀਦਾ ਢਾਲੂ, ਵੀ ਪਾਣੀ ਨਾ ਖੜ੍ਹੇ।
ਅੱਛਾ।
ਮੀਂਹ ਪੈ ਗਿਆ ਜਾਂ ਆਪਾਂ ਪਾਣੀ ਲਾਉਂਦੇ ਆ, ਜਿੱਥੇ ਉਹ ਪਾਣੀ ਖੜ੍ਹ ਗਿਆ, ਉੱਥੇ ਉਹ ਖਤਮ ਆ।
ਮਤਲਬ ਉੱਥੇ ਫਸਲ ਮਰ ਗਈ।
ਮੀਂਹ ਪਈ ਜਾਂਦਾ, ਗਿੱਲਾ ਰਹੇ, ਕੋਈ ਚੱਕਰ ਨਹੀਂ, ਪਾਣੀ ਨਾ ਖੜ੍ਹੇ।
ਅੱਛਾ।
ਹੁਣ ਜਿਹੜੇ ਉਹ ਏਰੀਆ ਆਪਣਾ ਉੱਧਰਲਾ ਜਾਂ ਆਹ ਏਰੀਆ ਇੱਧਰਲਾ, ਆਪਾਂ ਇਹ ਚ ਗੜੇ ਤਾਂ ਹੀ ਨਹੀਂ ਬਣਾਏ ਵੀ ਇੰਨਾ ਝੋਨਾ ਲਾਵਾਂਗੇ, ਔਖੇ ਹੋਵਾਂਗੇ, ਵੀ ਚੱਲ ਉਹਦੇ ਚ ਫਿਰ ਇਹੋ ਜਿਹੀਆਂ ਫਸਲਾਂ ਹੋ ਜਾਂਦੀਆਂ ਨੇ। ਵੈਸੇ ਆਪਾਂ ਤਾਂ ਖੜ੍ਹਾ ਹੀ ਛੱਡਿਆ ਹੋਇਆ। ਆਪਾਂ ਤਾਂ ਮੱਕੀ ਕਣਕ, ਮੱਕੀ ਕਣਕ। ਹੈਂ, ਝੋਨੇ ਨੂੰ ਮੂਹਰੇ ਤਾਂ ਮੱਕੀ ਜਾਂਦੀ ਆ।
ਆ ਝੋਨੇ ਦਾ ਹੁਣ ਲਾਈਓ ਨਾ ਐਤਕੀਂ।
ਨਾ, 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 ਸਾਰੇ ਚ ਮੱਕੀ ਲਾਵਾਂਗੇ। ਨਾਲੇ ਵਿਹਲੇ ਜਮਾਂ ਸਾਉਣ ਚ ਲਾ ਦੇਣਾ। ਹੈਂ?
ਕੋਈ ਪਾਣੀ ਦੀ ਟੈਨਸ਼ਨ ਨਹੀਂ ਹੈ।
ਪਾਣੀ ਨਹੀਂ ਲਾਉਣਾ, ਕੋਈ ਰੇਹ ਨਹੀਂ ਪਾਉਣਾ, ਸਪਰੇਅ ਇੱਕ ਕੱਖਾਂ ਵਾਲੀ ਕਰ ਦੇਣੀ ਆ ਬਸ।
ਹੈਂ।
ਵੱਢੀ ਤਾਂ ਸੀਗੀ, ਤੈਨੂੰ ਪਤਾ ਵੀ ਕਿੰਨੀ ਨਿਕਲੀ।
ਮੱਕੀ ਤਾਂ ਵਧੀਆ ਨਿਕਲੀ ਆ ਬਾਈ। ਬਟ ਫਸਲ ਤਾਂ ਬਾਈ ਸਾਰੀ ਓ ਟੌਪ ਦੀ ਨਿਕਲਦੀ ਆ। ਹੁਣ ਆਹ ਤੁਸੀਂ ਕਣਕ ਆ ਨਾ, ਚਲੋ ਛੌਰੇ 'ਚ ਖੜੇ ਆ ਆਪਾਂ ਕਿੱਕਰ ਥੱਲੇ, ਇੱਥੇ ਤਾਂ ਆਪਾਂ ਕਹਿ ਨਹੀਂ ਸਕਦੇ ਹਨਾ।
ਆਹ ਦੇਖ ਲਾ, ਆਹ ਇੱਧਰ ਦੇਖ।
ਹਾਂ, ਪਰ ਜਿਹੜੀ ਕਣਕ ਆ, ਦੇਖ ਇੱਧਰ ਕਣਕ ਅੜੀ ਖੜੀ ਆ, ਆਹ ਵੀ ਛੌਰਾ ਉਰੇ, ਉਹ ਵਿੱਚ ਤਾਂ ਆ ਉਰੇ ਦਿਖਾਉਣਾ ਤੁਹਾਨੂੰ, ਕਣਕ ਪੂਰੀ ਅੜੀ ਖੜੀ ਆ, ਫਸਲ ਮਾੜੀ ਨਹੀਂ ਹੁੰਦੀ ਹੈਗੀ। ਫਸਲ ਤਾਂ ਬਾਈ ਉਹਨਾਂ ਨੇ ਪਹਿਲਾਂ ਠੇਕੇ ਦੇ ਕੇ ਰੱਖੀ ਆ, ਹੁਣ ਜੱਦੇ ਆਪ ਲੱਗਿਆ ਕਰਨ ਇਹ ਵੀ ਮੈਂ ਕਹਿੰਦਾ ਸਵਰਗ ਲਿਆਂਦਾ ਪਿਆ ਜ਼ਮੀਨ ਨੂੰ ਇਹਨਾਂ ਨੇ। ਆਲਾ ਦੁਆਲਾ ਸਾਰਾ ਹੀ ਏਰੀਆ ਹੀ ਪੁੱਛਦਾ ਕਿ ਸਰਦਾਰ ਜੀ ਕਿਆ ਡਾਲਤੇ ਹੋ, ਹੈਂ?
ਹਾਂ, ਹਰੇਕ ਨੇ।
ਫਰਕ ਹੁੰਦਾ ਬਾਈ, ਆਪਣੇ ਬੰਦੇ ਦਾ ਤਜਰਬੇ ਦਾ ਫਰਕ ਆ।
ਹਾਂ, ਹੁਣ ਯਾਰ ਆਪਣੀ ਸਾਰੀ ਉਮਰ ਖੇਤੀਆਂ 'ਚ ਤਜਰਬੇ ਕਰਦਿਆਂ ਦੀ ਲੰਘ ਗਈ।
ਆਪਣਾ ਬੰਦਾ
ਤਜਰਬਾ ਕਰਨਾ ਹੀ ਨਹੀਂ, ਇਹ ਤਾਂ ਡਰੀ ਜਾਂਦੇ ਆ ਵੀ ਜੇ ਆਪਾਂ ਇਹ ਤੋਂ ਬਿਨਾਂ ਕੁਛ ਹੋਰ ਬੀਜਤਾ ਨਾ ਹੋਈ, ਭਾਵੇਂ ਰੋਟੀ ਤੋਂ ਵੀ ਜਾਵਾਂਗੇ ਆਪਾਂ।
ਸਹੀ ਗੱਲ ਆ।
ਆਪਾਂ ਕਹਿੰਦੇ ਆ ਦੇਖੀ ਜਾਊ। ਪੰਜਾਬੀ ਕਾਮਯਾਬ ਕਿਉਂ ਆ? ਪੰਜਾਬੀ ਨੂੰ ਦੇਖੀ ਜਾਊ ਹੀ ਚੱਕੀ ਫਿਰਦਾ। ਆਪਾਂ ਜਿਹੜਾ ਕੰਮ ਕਰਨਾ ਦੇਖੀ ਜਾਊ ਯਾਰ, ਕਰ ਦੇ ਤੂੰ। ਹਾਂ। ਇਹਨਾਂ ਨੇ ਰੋਣ ਲੱਗ ਜਾਣਾ। ਇੰਨਾ ਹੀ ਫਰਕ ਹੈ।
ਇਹਨਾਂ ਕੋਲ ਐ ਨਾ ਜ਼ਮੀਨਾਂ ਥੋੜੀਆਂ, ਹਾਂ। ਸਰਕਲ ਇਹਨਾਂ ਦਾ ਹੀ ਆ, ਹੈ ਕਿ ਨਹੀਂ?
ਬਿਲਕੁਲ, ਬਿਲਕੁਲ।
ਸੰਦ ਬੜੇ ਹੈ ਨਹੀਂ।
ਨਾ। ਆਪਾਂ ਸੰਦ ਲੈਣ ਲੱਗਿਆਂ ਨੇ ਘੋਲ ਨਹੀਂ ਕਰਨੀ। ਹਾਂ। ਹੈਂ, ਆਪਾਂ ਨੇ ਪੈਸਾ ਲਾਉਣ ਲੱਗਿਆਂ ਨੇ ਘੋਲ ਨਹੀਂ ਕਰਨੀ।
ਇਹ ਤਾਂ ਹੈ।
ਜਿੱਥੇ 10,000 ਲੱਗਦਾ, ਉੱਥੇ 15 ਲਾਈ ਦਾ।
ਸਹੀ ਗੱਲ ਆ।
ਹੈਂ?
ਐਂ ਹੁੰਦਾ ਵੀ ਚੱਲ ਚੀਜ਼ ਬਣਦੀ ਆ। ਵੀ ਹੋਰ ਜੇ ਹੁਣ 10 ਦੀ, ਹੁਣ ਟਰੈਕਟਰ ਲੈਣਾ ਤਾਂ, ਹੁਣ 4x4 tractor ਲਿਆਉਣਾ ਆਪਾਂ।
ਹਾਂ, ਬਿਲਕੁਲ, ਬਿਲਕੁਲ।
ਹੁਣ ਕਿੱਥੇ ਇਹ ਦੂਏ ਨੇ ਪੱਟਣੀ ਮਾੜੀ, ਤਵੀਆਂ ਲਾਉਣੀਆਂ ਘੱਟ।
ਹਾਂ।
ਉਹਨੂੰ ਜਿੰਨਿਆਂ ਮਰਜ਼ੀ ਛੱਡ ਕੇ ਬੈਠਾ ਰਹਿ।
ਮੈਨੂੰ ਕਿਹਾ ਕਰੇ, "ਅਰੇ ਅੰਕਲ ਜੀ, ਆਪ ਜਾ ਕਾ ਮੱਕੀ ਕਾ ਟਾਂਡੇ," ਇਹਨਾਂ ਦਾ ਵੀ ਟਾਂਡਿਆਂ ਦਾ, ਵੀ ਕੀ ਕਰੋਗੇ ਤੁਸੀਂ ਇਹਦਾ, ਇਹਨੂੰ ਕਿਵੇਂ ਕਰੋਗੇ?
ਹਾਂ।
ਮੈਂ ਕਿਹਾ ਪਰਸੋਂ ਨੂੰ ਆ ਜਾਓ, ਤੁਹਾਨੂੰ ਦੱਸਾਂਗੇ ਕੀ ਕਰਾਂਗੇ, ਜਿੱਦੇ ਆਪਣੀ ਮਸ਼ੀਨ ਚੱਲੀ ਆ ਰਾਤ ਨੂੰ।
ਅੱਛਾ, ਮੱਕੀ ਵੱਢੀ ਆ ਜਦੋਂ?
ਜਦੋਂ ਮੱਕੀ ਵੱਢੀ ਆ।
ਵੀ ਆਹੋ ਵੀ
ਜਦ ਸਿੱਟਤੀਆਂ ਰਾਤ ਨੂੰ, 18।
ਹਾਂ, ਹਾਂ।
ਸਵੇਰ ਨੂੰ ਦੇਖਣ ਵੀ ਆਹ ਟਾਂਡੇ ਕਿੱਧਰ ਗਏ ਇਹਦੇ, ਇੰਨੇ ਥਾਂ ਵਾਹਿਆ ਹੋਇਆ ਆਹ 5-7 ਕੁ ਕਿੱਲੇ।
ਸਹੀ ਗੱਲ ਆ।
ਹੈਂ? ਮੈਂ ਕਿਹਾ ਇਹ ਤਾਂ ਐਂ ਖਤਮ ਕਰ ਦਿੰਦੇ ਆ ਅਸੀਂ।
ਉਹ ਇਹਨਾਂ ਦੇ ਤਵੀਆਂ ਹੈ ਨਹੀਂ, ਫਾਲਿਆਂ ਨੇ ਉਹ ਚੱਲਦੇ ਨਹੀਂ, ਇਹ ਡੂੰਗਾ ਨਾ ਡੱਡੂ ਹਲ ਜੇ ਉਹ।
ਤਵੀਆਂ ਹੈ ਹੀ ਨਹੀਂ ਇਹਨਾਂ ਕੋਲ।
ਤਵੀਆਂ ਹੈ ਹੀ ਨਹੀਂ।
ਆਪਾਂ ਨਾ ਹਲ ਪਾਈਏ ਨਾ ਕੁਛ ਪਾਈਏ, ਆਪਾਂ ਤਾਂ ਤਵੀਆਂ ਨਾਲ ਵੱਢ ਕੇ ਸਾਰੀ ਨੂੰ ਮਾਰ ਕੇ ਦੂਹਰਾ ਸੁਹਾਗਾ ਮਗਰ ਈ ਮਸ਼ੀਨ ਠੋਕੀ ਦੀ ਆ।
ਹੁਣ ਹੋ ਗਿਆ ਕਣਕ ਦਾ ਸੌਦਾ, ਇੱਥੇ ਤੇ ਕਰਤਾ ਫਿਰ?
ਜਮਾਂ ਇੱਥੇ ਹੀ ਚੱਕਤਾ ਹੁਣ, ਕੱਲ੍ਹ ਤੇਰੇ ਸਾਹਮਣੇ ਹੀ ਚੱਕਿਆ।
ਹਾਂ, ਅੰਦਰ ਤੇ ਹੀ ਚੱਕ ਲਿਆ ਫਾਰਮ ਤੇ ਹੀ, ਇੱਥੇ ਤੇ।
ਨਹੀਂ ਕੋਈ ਕੁਛ ਨਹੀਂ।
ਮੈਂ ਬਾਈ ਅੱਜ ਪਿੰਡ 'ਚ ਗੇੜਾ ਮਾਰ ਕੇ ਆਇਆ, ਮੈਂ ਚੱਲ ਡੀਜ਼ਲ ਡੂਜ਼ਲ ਨੂੰ ਪੈਸੇ ਮੈਂ ਕਿਹਾ ਲਿਆਉਣਾ ਇਕੱਠੇ ਕਰਕੇ। ਤਿੰਨ ਚਾਰ ਬੰਦਿਆਂ ਕੋਲੇ ਗਏ, ਬਸ ਆਹੀ ਗੱਲ, ਭਈਆ ਮੰਡੀ ਬੰਦ ਆ, ਮੰਡੀ ਬੰਦ ਆ। ਮੈਂ ਕਿਹਾ ਯਾਰ ਮੈਂ ਕਿਹਾ ਇੱਥੇ ਫਾਰਮ ਪਰ ਅਸੀਂ 70-80 ਵਿੱਘਿਆਂ ਦੀ ਕਣਕ ਮੈਂ ਕਿਹਾ ਵੇਚ ਵੀ ਦਿੱਤੀ, ਘਰੇ ਪਈ।
ਹੁਣ 5 ਦਿਨ ਬੰਦ ਆ ਮੰਡੀ।
ਇਹ ਪਤਾ ਨਹੀਂ ਕੀ ਚੱਕਰ ਆ ਇਹਨਾਂ ਨੂੰ, ਹਨਾ?
ਇਹ ਲੋਕਾਂ ਦੇ ਦਿਲ ਨਹੀਂ ਹੈਗੇ, ਝੂਠ ਬੋਲਦੇ ਨੇ ਬਾਹਲਾ। ਬਾਈ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਕਾਰਨ ਕੀ ਆ? ਕਹਿਣਗੇ ਸਾਡੀ 14 ਕੁਇੰਟਲ ਦੀ ਨਿਕਲ ਆਈ। ਬਾਈ, 14 ਦੀ ਤਾਂ ਉਹ ਨਿਕਲਣੀ ਆ, ਜਿਹੜੀ 10 ਵਿੱਘੇ ਆ, ਉਹ ਆਪਾਂ ਨੂੰ 7 ਹੀ ਦੱਸਦੇ ਆ ਇਹ।
7, 6।
6?
ਹਾਂ, 6। ਇਹਦਾ ਆਪਣਾ ਇਹਦਾ ਤੂੰ
ਕੰਮ ਨੇ ਇਹਨਾਂ ਦੇ। ਜੇ ਮੰਡੀ ਚਲੇ ਗਏ, ਗਵਾਂਢੀ ਨੇ ਪੁੱਛ ਲਿਆ ਕੀ ਰੇਟ ਆ, ਉਹਨੂੰ ਦੱਸਣਗੇ 2600 ਲੱਗ ਗਈ ਸਾਡੀ।
ਹੁਣ ਤੇਰਾ ਤਾਂ ਉਰੇ ਕੀ ਆ, ਤੇਰੇ ਹੋਣ ਕਰਕੇ ਸਾਨੂੰ ਬਹੁਤ ਫਾਇਦਾ ਹੈ।
ਹਾਂ।
ਕਿਉਂ ਸਾਰਿਆਂ ਨੂੰ ਪਤਾ ਤੈਨੂੰ ਉਰੇ।
ਪਤਾ ਸਾਰਿਆਂ ਦਾ ਵੀ ਇੰਨੇ ਇੰਨੇ
ਸਾਰਿਆਂ ਦੇ ਖੇਤ ਪਤਾ ਵੀ ਕਿੰਨੇ ਕਿਹਦੇ ਵਿੱਘੇ ਆ, ਹੈ ਕਿ ਨਹੀਂ?
ਬਿਲਕੁਲ, ਇੱਕ ਵਿੱਘਾ ਨਹੀਂ ਵੱਜਦਾ।
ਹਾਂ, ਉਹਦੇ ਕਰਕੇ ਬਹੁਤ ਫਰਕ ਆ, ਝਾੜ ਤਾਂ ਫਿਰ ਆਪੇ ਵਧਣਾ।
ਹਾਂ।
ਬਾਈ, ਆਪਣੇ ਪੰਜਾਬ 'ਚ ਵੀ ਇਹੀ ਗੱਲ ਹੁੰਦੀ ਆ।
ਹਾਂ, ਹਾਂ, ਹਾਂ।
ਕਨਾਲਾਂ 2 ਕਨਾਲਾਂ ਉੱਤੇ ਹੀ ਹੁੰਦੀਆਂ, ਕਈਆਂ ਦਾ ਤਾਂ ਅੱਧਾ ਕਿੱਲਾ ਹੀ ਹੁੰਦਾ ਉੱਪਰ, 4 ਕਨਾਲਾਂ ਹੀ ਹੁੰਦੀਆਂ।
ਲੋਕਾਂ ਨੂੰ ਯਾਰ ਨਾ ਵਿੱਚ ਵਿੱਚ ਆਦਤ ਹੀ ਹੁੰਦੀ ਐ। ਹੈਂ? ਤੇ ਹੱਕ ਦੀ ਖਾਓ ਆਪਾਂ ਤਾਂ।
ਪਰ ਬਾਈ ਐਂ ਆ ਦੇਖ, ਹੁਣ ਆਪਾਂ ਅਸੀਂ ਦੇਖ ਇੰਨੀ ਦੂਰ ਮਸ਼ੀਨਾਂ ਲੈ ਕੇ ਆਏ ਆ ਨਾ, ਡੀਜ਼ਲ ਪਾਉਂਦੇ ਆ, ਰੋਟੀ ਪਾਣੀ ਬੰਦੇ ਨੂੰ ਖਿਲਾਉਂਦੇ ਆ, ਜੇ ਬੰਦਾ ਮਾਰੇ ਤਾਂ ਆਪਣੇ ਦੁਰ ਅਸੀਸ ਮੂੰਹ ਚੋਂ ਨਿਕਲਦੀ ਓ ਆ।
ਬਿਲਕੁਲ, ਬਿਲਕੁਲ। ਯਾਰ, ਆਂਤੜੀਆਂ ਤਾਂ ਕਹਿੰਦੀਆਂ ਹੀ ਨੇ।
ਕਹਿੰਦੀ ਬਾਈ।
ਹਾਂ।
ਹੁਣ ਖਬਰਾਂ ਕਿੰਨੇ ਕੁ, ਚੱਲ ਆਪਣੇ ਤਾਂ ਫੇਰ ਵੀ ਉਰੇ ਫਰਕ ਆ, ਨਹੀਂ ਅਗਲਾ ਬਾਈ ਕਹਿੰਦਾ ਬਾਈ ਐਤਕੀਂ ਤਾਂ 5 ਕੁਇੰਟਲ ਨਿਕਲੇ, ਗਾਹਾਂ ਨੂੰ 5 ਕਿੱਲੋ ਨਾ ਨਿਕਲੇ ਇਹਦੇ।
ਹਾਂ, ਹਾਂ।
ਰੱਬਾ ਜੇ ਸਾਨੂੰ ਹਾਂ।
ਨਿਕਲਦੀ ਆ ਯਾਰ।
ਕਿਆ ਰੇਟ ਵੇਚੀ ਫੇਰ ਕਣਕ?
ਕਣਕ ਨਿੰਦਰ ਆਪਾਂ ਵੇਚਤੀ, ਮੰਨ ਕੇ ਚੱਲ 2500 ਹੀ ਲੱਗ ਗਈ।
2500?
ਹਾਂ, 10 ਕੁ ਰੁਪਈਏ ਘੱਟ ਹੈ।
25 ਨਹੀਂ, 2490।
2490।
ਠੀਕ ਆ।
ਆਹੋ।
ਇੱਥੇ ਤੇ ਚੱਕਣੀ ਆ।
ਹਾਂ, ਹਾਂ, ਕੋਈ ਨਾ ਆਪਾਂ ਭਰਨੀ ਐ, ਨਾ ਆਪਾਂ ਲਾਉਣੀ ਐ, ਨਾ ਆਪਾਂ ਪੱਖਾ ਲਾਉਣਾ ਐ, ਨਾ ਆਪਾਂ ਜੇ ਮੀਂਹ ਆ ਗਿਆ, ਤੇਰੇ ਸਾਹਮਣੇ ਨਹੀਂ ਕਹਿ ਕੇ ਗਿਆ ਵੀ ਤੁਸੀਂ ਤਰਪਾਲ ਵੀ ਨਹੀਂ ਪਾਉਣੀ ਐ ਤੇ ਮੈਨੂੰ ਫੋਨ ਕਰ ਦਿਓ, ਮੈਂ ਆਪੇ ਹੀ ਬੰਦੇ ਭੇਜੂੰ।
ਹਾਂ। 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 ਬਾਕੀ ਸੀ 2550 ਹੋ ਗਈ ਮੰਨ ਲਾ।
ਹਾਂ, 10 ਲੱਖ ਰੁਪਈਆ ਅੱਜ ਉਹਨੇ ਪਾਤਾ ਆਪਣੇ ਅਕਾਊਂਟ 'ਚ। ਹੈਂ, ਤੇ ਬਾਕੀ ਕਹਿੰਦਾ ਮੈਂ ਤੁਹਾਨੂੰ ਦੇ ਦੂੰ 10 ਕੁ ਤਰੀਕ ਤੱਕ। ਬੰਦਾ ਤਾਂ ਚੱਲ ਆਪਣਾ ਹੀ ਆ ਉਹ।
ਦਲੀਪ।
ਹਾਂ, ਹਾਂ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਦੇ ਦੀਂ, ਅਸੀਂ ਕੀ ਕਰਨੇ ਪੈਸੇ। ਉਹ ਤਾਂ ਆਪਾਂ ਟਰੈਕਟਰ ਲਿਆਉਣ ਕਰਕੇ ਪਾ ਲਿਆ ਵੀ ਚੱਲ ਕਾਹਨੂੰ, ਹਨਾ।
ਕੱਲ੍ਹ ਲਿਆਉਣਾ ਫਿਰ ਨੀਲਾ ਘੋੜਾ ਹੁਣ?
ਨੀਲਾ ਘੋੜਾ ਸੋਮਵਾਰ ਨੂੰ।
ਸੋਮਵਾਰ ਹੈ?
ਹਾਂ।
ਚੱਲ ਚੱਲੇਂਗੇ ਫਿਰ।
ਹਾਂ, ਹਾਂ, ਸੋਮਵਾਰ ਆਪਾਂ ਨੀਲਾ ਘੋੜਾ ਲਿਆਉਣਾ।
ਕਿਹੜਾ ਮਾਡਲ ਕਰਿਆ ਬੁੱਕ?
ਇਹ ਆਪਾਂ ਬਾਈ ਕਰ ਲਿਆ 3630 ਟਰਬੋ।
3630 ਟਰਬੋ ਲੱਗਿਆ ਹੋਇਆ ਜੀ ਇਹਨੂੰ।
ਹਾਂ, ਉਹ RC ਤੇ 55 ਚੜ੍ਹਦਾ ਐ।
ਹਾਂ।
ਉਹ ਇਹਨਾਂ ਕੰਪਨੀਆਂ ਦਾ ਫਰਕ ਹੈਗਾ, ਉਹ ਹੈਗਾ 57 HP।
Tractor ਬਾਈ ਕੋਈ ਵੀ ਨਹੀਂ ਇੰਨਾ ਪਾਵਰ ਚ ਹੁੰਦਾ, ਜਿਵੇਂ ਹੁਣ ਆਪਣਾ ਆ ਹੁਣ ਆਇਆ 41 ਆਪਣਾ, ਜ਼ੋਰ 50 ਜਿੰਨਾ ਮਾਰਦਾ ਇਹ।
ਹਾਂ, ਓਏ, ਬਹੁਤ ਜਾਨ ਹੈ ਟਰੈਕਟਰ, ਬਹੁਤ।
ਨੇ ਏਡੇ ਮਿੱਟੀ ਦੇ ਵਿੱਚ, ਗਾਰੇ ਦੇ ਵਿੱਚ, ਬਰਸਾਤ ਦੇ ਵਿੱਚ ਤਵੀਆਂ ਦੇਖ ਲੈ ਤੈਨੂੰ ਕਿਵੇਂ ਫਿਰਦੀਆਂ ਤੀਆਂ।
ਬਹੁਤ ਜਾਨ ਆ ਇਹਦੇ 'ਚ ਵੀ। ਪਰ ਲਾਲ ਕਰਤਾ ਸੀ ਇਹ ਵੀ ਜਿੱਦੇ ਲਿਆਂਦਾ।
<laughs>
14 ਘੰਟੇ, 15 ਘੰਟੇ ਬੰਦ ਹੀ ਨਹੀਂ ਕਰਿਆ, ਲੰਬੇ ਹੀ ਪਵੇ, 18 ਸਿੱਟੀਆਂ ਹੋਈਆਂ ਇਹਦੇ
ਹੁਣ ਮਗਰ। ਤਾਂ ਕੰਪਨੀ ਬਾਈ ਕਰਕੇ ਦੇਣ ਲੱਗ ਗਈਆਂ।
ਹਾਂ।
ਹੁਣ ਤਾਂ
ਹਾਂ, ਹਾਂ, ਇਹ ਤੇ ਜਿਹੜਾ ਇਹ ਪਤਾ ਨਿੰਦਰ ਕੀ ਕਰਦੇ ਨੇ? ਇਹ ਟਰੈਕਟਰ ਲਿਆਏ, ਟਰੈਕਟਰ ਲਿਆ ਕੇ ਇਹਨਾਂ ਨੇ ਨਾਨਕੇ, ਦਾਦਕੇ, ਸਹੁਰੀਂ ਸਾਰੇ ਗੇੜੇ ਦੇ 50-60 ਘੰਟੇ ਤਾਂ ਹੀ ਚਲਾ ਲੈਂਦੇ ਨੇ ਫਿਰਦੇ ਫੁਰਦੇ ਹੀ।
ਹਾਂ।
ਉਹ ਫਿਰ ਉੱਥੇ ਹੀ ਟਰੈਕਟਰ ਟਿਕ ਜਾਂਦਾ, ਉਹਨੇ ਜ਼ੋਰ ਕੀ ਲਾਉਣਾ?
ਸਹੀ ਗੱਲ ਹੈ।
ਹੈਂ? ਆਪਾਂ ਤਾਂ ਉੱਧਰ ਲਿਆਉਣ ਸਾਰ ਹਾਰ ਹੂਰ ਆਪਾਂ ਨਹੀਂ ਪਾਏ, ਆਪਾਂ ਤਾਂ ਗੁਰਦੁਆਰਾ ਉੱਥੇ ਹੀ ਲੈ ਕੇ ਅਸ਼ੋਕ ਨਗਰੀ ਮੱਥਾ ਟੇਕਿਆ ਮਹਾਰਾਜ ਮੂਹਰੇ, ਗੁਰਦੁਆਰੇ ਜਾ ਕੇ ਕਰਾਈ ਅਰਦਾਸ। ਲਿਆ ਕੇ ਐਸ ਵੇਲੇ ਤੜਕੇ 6 ਵਜੇ ਜੋੜਤਾ ਸੀ, ਐਸ ਕੁ ਵੇਲੇ ਆਏ ਸੀ ਹਨੇਰੇ ਹੋਏ।
ਹਾਂ।
ਤੜਕੇ ਹੀ ਜੋੜਤਾ, ਮੂਹਰੇ ਲਾਤਾ ਕਾਲੂ ਨੇ ਅਖਬਾਰ। ਮੈਂ ਕਿਹਾ ਕਮਲਿਆ ਗਰਮ ਨਾ ਬਾਹਲਾ ਹੋ ਜੇ, ਕਹਿੰਦਾ ਕੁਛ ਨਹੀਂ ਹੁੰਦਾ ਡੈਡੀ।
ਪਾਣੀ ਵਿੱਚ ਹੋਵੇ ਫੇਰ ਨਹੀਂ ਹੁੰਦਾ।
ਹਾਂ, ਹਾਂ।
ਪਾਣੀ ਨਿਕਲੇ ਤੇ ਟਰੈਕਟਰ ਨਹੀਂ ਉਹ ਲਾਟ ਮਾਰਦਾ।
ਮੈਂ ਕਿਹਾ ਦੂਜੇ ਪਾਸੇ ਲਾਲਚੀ ਰੱਖੀ ਸੂਈ।
ਹਾਂ।
ਲੋਕ ਕਹਿਣ ਵੀ ਇਹ ਟਰੈਕਟਰ ਪਾੜਨਗੇ ਕਿੱਥੇ ਸਰਦਾਰਾਂ ਦੇ, ਤੇ ਉਹ ਦੇਖ ਲੈ ਕਿਵੇਂ ਬੁੱਕਦਾ ਨਾ।
ਬਹੁਤ ਜ਼ੋਰ ਆ ਟਰੈਕਟਰ 'ਚ।
ਬਾਹਲੀ ਜਾਨ ਆ। ਉੱਥੇ ਹੀ ਟਿਕ ਜਾਂਦੀ ਆ ਚੀਜ਼।
ਇਹ ਤਾਂ ਹੈ। ਬਾਕੀ ਲਾਈਟ ਕਣਕ ਕਰਕੇ ਨਾ ਕੱਟੀ ਜਾਂਦੇ ਨੇ, ਤੁਹਾਨੂੰ ਫਾਰਮ ਵੀ ਦਿਖਾਉਂਦੇ। ਇਹ ਲਾਈਟ ਦਾ ਕੀ ਸੀਨ ਆ ਅੰਕਲ ਉਰੇ ਇਹ?
ਇਹ ਨਾ ਨਿੰਦਰ, ਇੱਥੇ ਇੱਕ ਤਾਂ ਗ੍ਰਿਡ ਦੂਰ ਆ ਆਪਾਂ ਤੋਂ।
ਹਾਂ।
ਹੁਣ ਇੱਥੇ ਇੰਦੌਰ ਬਣ ਜਾਣਾ, ਉਹਨਾਂ ਨੇ ਦੇਤੀ ਜਗ੍ਹਾ ਇਹਨੂੰ, ਗ੍ਰਿਡ ਨੂੰ।
ਹਾਂ। ਹਾਂ।
ਇੱਕ ਕਾਰਨ ਕੀ ਆ, ਇੱਥੇ ਤੈਨੂੰ ਪਤਾ ਦਿਨੇ ਹਵਾ ਕਿੰਨੀ ਚੱਲਦੀ ਆ, ਹਨਾ?
ਹਾਂ।
ਹਵਾ ਕਰਕੇ ਨਾ ਤਾਰਾਂ ਟੱਚ ਕਰਦੀਆਂ ਨੇ। ਹੁਣ ਕੱਲ੍ਹ ਪਰਸੋਂ ਆਪਾਂ, ਪਰਸੋਂ ਸੀ, ਕੱਲ੍ਹ ਉਹ ਦੇਖੋ ਉੱਥੇ ਅੱਗ ਲੱਗ ਗਈ।
ਪਰਸੋਂ, ਪਰਸੋਂ, ਹਾਂ, ਨਾਲੇ ਲਾਈਟ ਆਉਂਦੀ ਸਾਰ ਲੱਗ ਗਈ ਉਹ ਉੱਥੇ ਬਾਈ ਨਾ, ਇੰਨੀ ਲਾਟ ਨਿਕਲੀ, ਸਾਨੂੰ ਤਾਂ ਖਤਰਾ ਹੋ ਗਿਆ ਤਾ ਵੀ ਕਿਤੇ ਗਾਹਾਂ ਨੂੰ ਨਾ ਆ ਜਾਵੇ, ਪਰ ਉੱਥੇ ਕੰਟਰੋਲ ਹੋ ਗਈ।
ਹਾਂ।
ਉਹ ਕਿਤੇ ਖਾਲੀ ਖੂਲੀ ਖੇਤ 'ਚ ਲੱਗੀ
ਹੁਣ ਇਹ ਤਾਂ ਹੀ ਮਤਲਬ ਆਪਾਂ ਨੂੰ ਸਵੇਰੇ 2-3 ਘੰਟੇ, ਮਤਲਬ ਜਿਵੇਂ 5 ਕੁ ਵਜੇ ਛੱਡਤੀ, 8 ਕੁ ਵਜੇ ਤੱਕ।
ਹਾਂ, ਹਾਂ।
ਤੇ ਫਿਰ ਹੁਣ ਛੱਡ ਦੇਣਗੇ।
8 ਕੁ ਵਜੇ ਹੁਣ ਛੱਡ ਦੇਣਗੇ, 10-11 ਵਜੇ ਤੱਕ।
ਸਾਰੀ ਰਾਤ ਰਹੂਗਾ ਨਾ?
ਹਾਂ। ਹਾਂ। ਫਿਰ ਰਾਤ ਨੂੰ ਵੀ ਰਹਿੰਦੀ ਆ ਕਈ ਵਾਰੀ। ਬਸ ਆਈਂ ਆ, ਰਾਤ ਨੂੰ ਕੋਈ ਡਰ ਨਹੀਂ ਹੈ ਜਾਣੀ।
ਹਾਂ, ਨਹੀਂ ਐ ਵੀ ਕਣਕ ਦਾ ਬਾਈ ਇੱਥੇ ਹੋਰ ਹਿਸਾਬ ਆ ਨਾ, ਨਾਲੇ ਜਦ ਕਿਤੇ ਨਾ ਇਹੋ ਜਿਹਾ ਮਾਲਕ ਕੰਮ ਪਹਿਲਾਂ ਤਾਂ ਕਰਾਵੇ ਨਾ, ਜਦ ਬਾਈ ਕਿਤੇ ਹੁੰਦਾ ਨਾ, ਫਿਰ ਜ਼ਿਲ੍ਹਿਆਂ ਦੇ ਜ਼ਿਲ੍ਹੇ ਹੀ ਜਲ ਕੇ ਖੜਦੇ ਆ ਉਰੇ।
ਬਾਈ ਆਪਣੇ ਤਾਂ ਕੀ ਆ ਨਾ, ਆਪਣੇ ਜੇ ਕਿਤੇ ਇਹੋ ਜਿਹਾ ਕੰਮ ਹੋ ਜਾਂਦਾ, ਮਾੜਾ ਕੰਮ, ਕੋਈ ਤਾਰ ਡਿੱਗ ਪਈ ਜਾਂ ਕਿਤੇ ਕਿਵੇਂ ਲੱਗ ਗਈ, ਚਲੋ ਹੋ ਜਾਂਦਾ ਹੈ ਨਾ। ਆਪਣੇ ਤਾਂ ਲੋਕ ਪਿੰਡਾਂ ਦੇ ਪਿੰਡ ਇਕੱਠੇ ਹੋ ਜਾਂਦੇ ਆ, ਭੱਜੇ ਆਉਂਦੇ ਆ, ਅਨਾਊਂਸਮੈਂਟਾਂ ਹੋ ਜਾਂਦੀਆਂ ਨੇ। ਹਾਂ। ਇੱਥੇ ਤਾਂ ਬਾਈ ਇੱਕ ਸਾਲ ਲੱਗ ਗਈ 2019-20 ਦੇ ਵਿੱਚ। ਹਾਂ। ਉਦੋਂ ਆਪਾਂ ਖੇਤੀ ਨਹੀਂ ਸੀ ਕਰਦੇ, ਠੇਕਾ ਲੈਣ ਆਏ ਸੀਗੇ। ਹਾਂ। ਲਾਕਡਾਊਨ ਲੱਗਿਆ ਹੋਇਆ ਸੀ। ਹਾਂ। ਨਿੰਦਰ, ਅੱਗ ਲੱਗ ਗਈ ਇੱਧਰਲੇ ਪਾਸਿਓਂ ਜਿੱਥੇ ਓਦੇ ਲੱਗੀ ਸੀ। ਹਾਂ। ਅੱਗ ਚੜ੍ਹਦੀ ਚੜ੍ਹਦੀ ਆ ਜਿੱਥੇ ਆਪਣੀ ਕੰਬਾਈਨ ਚੱਲਦੀ ਆ, ਹਾਂ। ਰਾਤੋਂ ਰਾਤ ਇੱਥੇ ਆ ਗਈ, ਆਪਣਾ ਫਾਰਮ ਸਾਰਾ ਖੜ੍ਹਾ। ਮੈਂ ਕਿਹਾ ਜੇ ਕਣਕ ਮੱਚ ਗਈ, ਇਹ ਆਪਾਂ ਨੂੰ ਠੇਕਾ ਕਿੱਥੇ ਦੇਣਗੇ? ਹਾਂ। ਤੇ ਮੈਂ ਭਾਈ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਤੁਸੀਂ ਟਰੈਕਟਰ ਲੈ ਕੇ ਚੱਲੋ ਯਾਰ ਉਹਨੂੰ। ਹਾਂ, ਉਹ ਕਹਿ ਦਿਆ ਕਰਨ, ਮੈਂ ਕਿਹਾ ਯਾਰ ਕਮਾਲ ਦੀ ਗੱਲ ਆ। ਮੈਂ ਕਾਲੂ ਨੂੰ ਮੈਂ ਕਿਹਾ ਟਰੈਕਟਰ ਕੱਢ ਇਹਨਾਂ ਦਾ, ਟਰੈਕਟਰ ਕੱਢ ਕੇ ਭਾਈ ਆਪਣੇ ਵਾਲੀਆਂ ਤਵੀਆਂ ਪਾਈਆਂ, ਉਰੇ ਗੇੜੇ ਗੂੜੇ ਜਿਹੇ ਦਿੱਤੇ ਅਸੀਂ। ਹਾਂ। ਤੇ ਇੱਧਰ ਆਹ ਵੱਢਿਆ ਪਿਆ ਸੀ ਸਾਰਾ ਏਰੀਆ। ਹਾਂ। ਵੱਢ ਕੇ ਭਾਈ ਫਿਰ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਈਸਾਗੜ੍ਹ। ਹਾਂ। ਉਹ ਆਏ, ਉਹਨਾਂ ਨੇ ਆ ਕੇ ਅੱਗ ਬੁਝਾਈ। ਇੱਕ ਵੀ ਬੰਦਾ ਨਾ ਅੱਗ ਕੋਲੇ ਯਾਰ, ਇੱਕ ਵੀ ਬੰਦਾ ਪਿੰਡ ਦਾ ਕੋਈ। ਬਸ ਮੱਚਦੀ ਤੁਰੀ ਜਾਂਦੀ ਆ, ਵੱਟਾਂ ਤੇ ਖੜ੍ਹਿਆ, ਹਾਓ ਹਾਓ, ਬੋ ਗਈ, ਬੋ ਗਈ, ਐਂ ਕਰੀ ਜਾਣਗੇ।
ਅੱਛਾ।
ਹਾਂ, ਜੇ ਮੈਂ ਫਾਇਰ ਬ੍ਰਿਗੇਡ ਨੂੰ ਅਸੀਂ ਨਾ ਫੋਨ ਕਰਦੇ, ਆਪਣਾ ਵੀ ਸਾਰਾ ਗਿਆ ਸੀ।
ਫੇਰ?
ਅਰੇ ਸਰਦਾਰ ਜੀ ਨੇ ਤਾਂ ਹਿੰਮਤ ਕਰ ਲਈ, ਐਂ ਕਹਿ
ਹਿੰਮਤ ਕਰ ਲਈ ਕਿ ਤੁਹਾਡਾ ਤਾਂ ਸਰ ਜਾਣਾ, ਸਾਡਾ ਨਹੀਂ ਨਾ ਸਰਨਾ।
ਹਾਂ, ਕਿੰਨਾ ਇਹੋ ਜਿਹੇ ਲੋਕ ਨੇ ਇਹ।
ਸਾਰੀ 118-19 ਵਿੱਘਾ ਜ਼ਮੀਨ ਦਾ ਬਾਈ ਕਿਤੇ ਖੇਲ ਆ, ਨਿਆਣਿਆਂ ਵਾਂਗੂ ਪਾਲੀ ਫਸਲ ਤੇ ਐਂ ਖੜ੍ਹੀ ਤੇ ਕੋਈ ਇਹੋ ਜਿਹਾ ਕੰਮ ਹੋ ਜਾਵੇ, ਕਿਹਦੇ ਜੱਲੇ ਜਰਿਆ ਜਾਂਦਾ।
ਬਹੁਤ ਔਖਾ ਬਾਈ।
ਹੈ ਕਿ ਨਹੀਂ?
ਉਹ ਆਰਾਮ ਨਾਲ ਉੱਥੇ ਬੈਠੇ, ਉਹਨਾਂ ਨੂੰ ਐਂ ਵੀ ਆਪਾਂ ਵੀ ਠੇਕਾ ਤਾਂ ਇਹਨਾਂ ਨੇ ਲੈ ਜਾਣਾ ਪੈਸੇ ਫੜ ਕੇ, ਵੀ ਆਪਣੇ ਪੱਲੇ ਕੀ ਪੈਣਾ। ਹੈਂ, ਉਹਨਾਂ ਨੂੰ ਐਂ ਵੀ ਮੱਚਦੀ ਆ, ਮੱਚ ਜਾਣ। ਹੋਰ ਯਾਰ ਭਾਵੇਂ ਜੋ ਸਾਡਾ ਦਿਲ ਕਰ, ਮੈਂ ਕਿਹਾ ਯਾਰ ਬੜਾ ਕੰਮ ਖਰਾਬ ਹੋਇਆ।
ਇਹ ਤਾਂ ਹੈ।
ਲਾਕਡਾਊਨ ਲੱਗਿਆ ਹੋਇਆ, ਆਏ ਮਸਾਂ ਅਸੀਂ ਉੱਥੋਂ ਗੱਡੀ ਲੈ ਕੇ।
ਤੁਸੀਂ?
ਹੋਰ ਮੈਂ ਤੇ ਕਾਲੂ ਰਾਤ ਨੂੰ ਐਸ ਵੇਲੇ ਚੱਲੇ, ਰਾਤੋਂ ਰਾਤ ਉਰੇ ਠੋਕੀ।
ਅੱਛਾ।
ਕਾਲੂ ਕਹਿੰਦਾ, "ਡੈਡੀ ਕਿਵੇਂ ਕਰੀਏ, ਜਾਣ ਤਾਂ ਕਿਸੇ ਨੇ ਦੇਣਾ ਨਹੀਂ।" ਮੈਂ ਕਿਹਾ ਇਲਾਜ ਕਰਦੇ ਆਂ। ਉਹ ਇੱਕ ਮੁੰਡਾ ਸਾਡਾ ਪਟਵਾਰੀ ਸੀ, ਉਹ ਤੋਂ ਅਸੀਂ ਸਲਿੱਪ ਜਿਹੀ ਲੈ ਕੇ ਸਰਕਾਰੀ ਨਾ, ਗੱਡੀ ਦੇ ਉੱਤੇ ਲਾ ਲਈ ਐਂ ਕਰਕੇ। ਇੱਕ ਮੈਂ ਰੱਖ ਲਿਆ ਵਿੱਚ, ਜਦ ਪੁਲਿਸ ਵਾਲੇ ਲਵੇ ਤਾਂ ਆਉਂਦੇ ਨਹੀਂ ਸੀਗੇ। ਸੀਸਾ ਮੈਂ ਲਾਹਿਆ ਨਾ ਕਰਾਂ, ਅੰਦਰੋਂ ਐਂ ਦਿਖਾ ਦਿਆ ਕਰਾਂ ਵੀ ਪਰਮਿਸ਼ਨ ਹੋ, ਕਰਿਆ ਕਰ ਜਾਓ।
ਅੱਛਾ।
ਐਂ ਆਏ ਅਸੀਂ, ਇੱਧਰ ਦੀ ਆਏ ਫਿਰ ਕੋਟਾ ਬੂੰਦੀ ਹੋ ਕੇ, ਰਾਜਸਥਾਨ ਹੋ ਕੇ।
ਅੱਛਾ।
ਨਹੀਂ ਤਾਂ ਅਸੀਂ ਐਂ ਦੀ ਆਉਂਦੇ ਹੁੰਦੇ ਆਂ ਗਵਾਲੀਅਰ ਹੋ ਕੇ, ਆਗਰਾ ਹੋ ਕੇ। ਉਦੋਂ ਅਸੀਂ ਸਿੱਧੇ ਹੀ ਹੋ ਗਏ ਬਠਿੰਡੇ ਤੋਂ, ਪਰ ਵਾਟ ਤਾਂ ਪੈ ਗਈ ਸਾਨੂੰ 300-400 ਕਿਲੋਮੀਟਰ।
ਚੱਲ ਵੀ ਸਹੀ ਸਲਾਮਤ ਪਹੁੰਚ ਗਏ।
ਹਾਂ।
ਚੱਲੀਏ ਫੇਰ ਫਾਰਮ ਤੇ ਹੁਣ?
ਹੋਰ ਹੋਰ, ਚੱਲ ਚੱਲੀਏ।
ਹੁਣ ਲਾਈਟ ਆਊਗੀ, ਲਾਈਟ ਆਉਣ ਤੋਂ ਬਾਅਦ ਫਿਰ ਨਾ ਫੋਨ ਫੂਨ ਸਾਰੇ ਚਾਰਜ ਹੋਣਗੇ। ਬਾਕੀ ਉਹ ਮਹਾਤਮਾ ਦੀ ਲੱਗੀ ਆਨੰਦਪੁਰ ਵਾਲਿਆਂ ਦੀ, ਟਰੱਸਟ ਵਾਲਿਆਂ ਦੀ ਮਸ਼ੀਨ ਵੱਢਣ। ਇਹਨਾਂ ਦਾ ਵੀ ਬਾਈ ਖਾਸੀ ਜ਼ਮੀਨ ਆ ਉਰੇ, ਹਨਾ?
ਇਹ ਨਿੰਦਰ, ਇੱਥੇ ਨਾ ਇਹਨਾਂ ਦੀ ਜ਼ਮੀਨ ਹੈਗੀ ਆ 1300 ਵਿੱਘਾ।
ਆਪਦੀ ਮਸ਼ੀਨ ਹੈ ਇਹਨਾਂ ਕੋਲ, ਹਨਾ?
ਇਹ ਨਹੀਂ, ਮਸ਼ੀਨਾਂ ਤਾਂ ਆਉਂਦੀਆਂ ਨੇ ਆਪਣੇ ਪੰਜਾਬ ਦੀਆਂ, ਹਰਿਆਣੇ ਦੀਆਂ ਹੀ। ਇਹ ਜਿਹੜਾ ਇੱਥੇ ਮੇਨ ਮਹਾਤਮਾ, ਇਹਨਾਂ ਦੇ ਇਹੋ ਜਿਹੇ 52 ਫਾਰਮ ਨੇ, ਏਦੋਂ ਵੀ ਵੱਡੇ ਵੱਡੇ।
ਐਡੇ ਐਡੇ ਹੀ।
60,000 ਏਕੜ ਜ਼ਮੀਨ ਹੈ ਇਹਨਾਂ ਕੋਲੇ, ਐਮਪੀ ਚ।
60,000 ਏਕੜ?
60,000 ਕਿੱਲਾ।
ਵਾਹ ਜੀ ਵਾਹ।
ਇਹ ਆਨੰਦਪੁਰ ਟਰੱਸਟ ਕੋਲੇ।
ਅੱਛਾ।
ਤੇ ਉਹ ਚ ਕੀ ਐ, ਹੁਣ ਜਿਵੇਂ ਆਹੀ ਆ ਆਪਣੇ ਕੋਲ ਹੀ, ਇਹ 800-900 ਕਿੱਲਾ ਤਾਂ ਇਹੀ ਆ।
ਹੈਗਾ ਬਾਈ, ਅਸੀਂ ਜਾ ਕੇ ਆਏ ਸਵੇਰੇ।
ਹੈਂ, ਤੂੰ ਲਾ ਲੈ ਇੱਧਰ ਪਾੜੇਪੁਰ ਤੋਂ ਚੱਲ ਕੇ ਇੰਦੌਰ ਤੱਕ ਆ, 5 ਕਿਲੋਮੀਟਰ ਚ ਇਹੀ ਬੈਠੇ ਆ। 2 ਕਿਲੋਮੀਟਰ ਚੌੜਾ ਇਹ।
ਸਹੀ ਗੱਲ ਆ।
ਤੇ ਉਹ ਫਿਰ ਕੀ ਕਰਦੇ ਆ ਨਾ, ਜਿਹੜਾ ਮੇਨ ਮਹਾਤਮਾ, ਉਹ ਜਿਹੜਾ ਖੇਤੀਬਾੜੀ ਦਾ ਇੰਚਾਰਜ ਐ, ਉਹ ਹਰਿਆਣੇ ਦਾ ਮੁੰਡਾ।
ਅੱਛਾ।
ਫਿਰ ਉਹ ਉਹਦੇ ਟੱਚ 'ਚ ਚੱਲਦੀਆਂ ਨੇ।
ਉਹਦੇ ਨਾਲ ਗੱਲ ਕਰਕੇ ਰੱਖ ਗਾਹਾਂ ਨੂੰ ਆਪਾਂ।
ਉਹਦੇ ਨਾਲ ਗਾਹਾਂ ਨੂੰ ਕਰਦੇ ਆ ਗੱਲ। ਹਾਂ। ਇਹ ਯਾਰ ਔਖਾ ਬਹੁਤ ਆ ਇਹਨਾਂ ਦਾ।
ਹਾਂ।
ਇਹ ਤਾਂ ਜਦੋਂ ਚੱਲ ਪਿਆ ਤਾਂ ਬਹੁਤ ਫਿਰ ਆਹ ਤੇਰੇ ਸਾਹਮਣੇ ਹੀ ਆ ਟਿੱਪਰ ਟੁੱਪਰ, ਹੁਣ ਜਿੰਨੀ ਕਣਕ ਆ ਇੱਥੇ ਥੋੜ੍ਹੀ ਲਾਉਣੀ ਇਹਨਾਂ ਨੇ ਚੱਕ ਤੇ। ਸਾਰੀ ਉੱਥੇ ਜਾਣੀ ਆ, ਨਾਲ ਹੁੰਦੇ ਆ ਤੇ ਟਿੱਪਰ ਭਰ ਭਰ ਕੇ ਨਾਲ ਹੁੰਦੇ ਹੀ ਜਾਈ ਜਾਂਦੇ ਆ।
ਅੱਛਾ।
ਆਹ ਦੇ ਮਗਰ ਹੀ ਫਿਰਦੇ ਆ, ਤੇ ਦੇਖਿਆ ਟਿੱਪਰ?
ਹਾਂ, ਦੇਖਿਆ ਪੀਲੇ ਪੀਲੇ ਜਿਹੇ।
ਹਾਂ ਹਾਂ, ਉਹ ਪੀਲੇ ਜਿਹੇ, ਉਹ ਸਾਰੇ ਟਰੱਸਟ ਦੇ ਹੀ ਆ।
ਨਹੀਂ, ਅਸੀਂ ਗਏ ਤੇ ਅੱਜ ਸਵੇਰੇ, ਮੈਰ ਕਾਲੂ ਗਏ ਤੇ, ਮਹਾਤਮਾ ਜੀ ਕੋਲ ਜਾ ਕੇ ਆਏ ਤੇ, ਮੈਂ ਕਿਹਾ ਸਾਨੂੰ ਵੀ ਦਿਓ ਮੌਕਾ। ਉਹ ਕਹਿੰਦੇ ਵੀ ਸਾਡੀ ਅੱਜ ਤਾਂ ਮਸ਼ੀਨ ਆ ਰਹੀ ਆ, ਵੀ ਜੇ ਕਿਤੇ ਲੋੜ ਪਈ ਵੀ ਤੁਹਾਨੂੰ ਹੀ ਸੱਦਾਂਗੇ ਅਸੀਂ।
ਹਾਂ, ਨਹੀਂ, ਆਪਾਂ ਤੋਂ ਭੱਜਦੇ ਨਹੀਂ ਇਹ ਵਿਚਾਰੇ, ਵਧੀਆ ਨੇ।
ਨਹੀਂ, ਅਸੀਂ ਜਾ ਕੇ ਆਏ ਸਵੇਰੇ। ਮੈਂ ਕਿਹਾ ਵੀ ਜੇ ਲੋੜ ਪਈ ਮਹਾਤਮਾ ਜੀ ਵੀ ਸਾਡੀ ਮਸ਼ੀਨ ਆ, ਵੀ ਨਵੀਂ ਪੁਰਾਣੀ, ਜਿਵੇਂ ਤੁਹਾਨੂੰ ਨਵੀਂ ਨਵੀਂ ਦੇ ਦਾਂਗੇ, ਪੁਰਾਣੀ ਪੁਰਾਣੀ ਦੇ ਦਾਂਗੇ। ਉਹ ਕਹਿੰਦਾ ਕੋਈ ਨਹੀਂ, ਜੇ ਅੱਜ ਨਾ ਕਹਿੰਦਾ ਸਾਡੀ ਇਹਨੂੰ ਲੋੜ ਪਈ ਨਾ ਸਾਨੂੰ, ਤਾਂ ਅਸੀਂ ਜ਼ਰੂਰ ਪਹੁੰਚਾਂਗੇ। ਚੱਲੀਏ ਫਿਰ ਫਾਰਮ ਦੇ ਨੂੰ?
ਹੋਰ, ਹੋਰ, ਚੱਲ।
ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਹੁਣ ਤੁਹਾਨੂੰ ਕਈ ਚੀਜ਼ਾਂ ਦਿਖਾਤੀਆਂ ਅੱਜ ਦੀ ਵੀਡੀਓ 'ਚ, ਹਨਾ। ਅੰਕਲ ਕੱਲ੍ਹ ਦਾ ਕਹੀ ਜਾਂਦਾ, ਕਹਿੰਦਾ ਵੀ ਆਪਣੀ ਕਣਕ ਕਨੀ ਗੇੜਾ ਮਾਰ ਕੇ ਆਉਣਾ। ਮੈਂ ਕਿਹਾ ਚੱਲ ਮਸ਼ੀਨ ਆ ਜਾਣ ਦੇ, ਮੈਂ ਕਿਹਾ ਤੇਰੇ ਗੜੇ ਦੇ ਕੋਲ, ਜਿੱਦਣ ਮਸ਼ੀਨ ਆ ਗਈ ਉਦਣ ਚੱਲਾਂਗੇ। ਅੱਜ ਬਾਬੇ ਦੀ ਕਿਰਪਾ ਕਰ ਲੈਣਾ।
ਛੇਤੀ ਤਾਂ ਘੁੰਮ ਨਹੀਂ ਹੁੰਦਾ। ਆਹ ਦੇਖ ਲੈ, ਮੋਟਰਸਾਈਕਲ ਤੇ ਆਏ ਆ।
ਮੋਟਰਸਾਈਕਲ ਤੇ ਆਏ ਆ।
ਭਾਵੇਂ ਬੱਸ ਹੋ ਜਾਂਦੀ ਆ, ਤੁਰੇ ਆਉਂਦੇ।
ਆਹ ਮੋਟਰਸਾਈਕਲ ਦਾ ਵੀ ਦੇਖ ਲੈ ਰਾਜੂ ਉਹਨਾਂ ਨੇ ਕਿਆ ਬਣਾ ਲਿਆ ਇੱਕ ਦਿਨ, ਇੰਨਾ ਸਾਰਾ ਕੰਮ ਇਹਦਾ ਕਰਾ ਕੇ ਲਿਆ ਪਤੰਦਰਾਂ ਨੇ ਨਾ, ਮੋਟਰਸਾਈਕਲ ਕਿਤੇ ਭਜਾ ਲਿਆ।
ਇੱਥੇ ਤਾਂ ਬਾਈ ਕੀ ਆ ਨਾ, ਕੁਛ ਨਾ ਕਰਾਓ, ਨਾ ਮਗਰਾਟ ਰੱਖੋ, ਨਾ ਲਾਈਟਾਂ ਰੱਖੋ, ਨਾ ਕੁਛ, ਕੱਲੇ ਟਾਇਰ ਵਧੀਆ ਹੋਣ, ਬਾਕੀ ਸਭ ਲੰਡਾ ਹੀ ਚੱਲੇ।
<laughs> ਨਹੀਂ, ਉਹ ਮੋਟਰ ਸਾਰਾ ਕੁਝ ਪਵਾ ਕੇ ਲਿਆਇਆ ਤਾ ਪੂੰਛ ਪਾਂਚ ਜੀਰੇ ਵਾਲੀ। ਇਹਨਾਂ ਨੇ ਪਤੰਦਰਾਂ ਨੇ ਕਿਆ ਕਰਿਆ, ਉੱਥੇ ਮੈਂ ਭੇਜੇ ਇੱਕ ਦਿਨ, ਮੈਨੂੰ ਨਾ ਰਾਤ ਨੂੰ ਜ਼ੁਕਾਮ ਜਿਹਾ ਹੁੰਦਾ ਦੇਖਿਆ, ਮੈਂ ਦਵਾਈ ਦੇਣ ਭੇਜ ਤੇ, ਮੈਂ ਕਿਹਾ ਜਾ ਗੋਲੀਆਂ ਦੇ ਪੱਤੇ ਫੜ ਕੇ ਲਿਆਓ, ਤੇ ਉਹ ਜਿਹੜੇ ਆਉਂਦੇ ਆ ਨਾ ਉਹ ਆਪਣੇ, ਕਿਹੜੀ ਗੋਲੀ ਚੱਲਦੀ ਆਪਣੇ ਆ ਹੁਣ?
ਉਹ ਚਲ, ਮੈਨੂੰ ਤਾਂ ਇੰਨਾ ਪਤਾ ਨਹੀਂ।
ਯਾਰ, ਜਿਹੜੀ ਬੁਖਾਰ ਜ਼ੁਕਾਮ ਤੇ ਹੁੰਦੀ ਆ, ਡੋਲੋ, ਡੋਲੋ।
ਡੋਲੋ, ਡੋਲੋ, ਹਾਂ।
ਭਰਾਵਾ, ਇਹਨਾਂ ਨੇ ਮੋਟਰਸਾਈਕਲ ਕਿਤੇ ਭਜਾ ਲਿਆ। ਮੂਹਰੇ ਰੋਡ ਤੱਕ ਕਿਤੇ ਪੁਲੀ ਬਣਦੀ ਤੀ, ਇਹਨਾਂ ਨੇ ਮਾਰੇ ਬ੍ਰੇਕ, ਇੱਕ ਮੋਟਰਸਾਈਕਲ ਵਾਲਾ ਪਿੱਛੇ ਫਸ ਗਿਆ, ਉਹ 'ਚ ਗੱਡੀ ਵੱਜੀ।
ਮੈਂ ਜੇ ਇੱਕ ਮਹੀਨਾ ਪਿੰਡ ਚਲਿਆ ਜਾਨਾ, ਉਹ ਜਿਹੜਾ ਆਪਣਾ ਦੇਖ ਲੈ ਨਵਾਂ ਮੋਟਰਸਾਈਕਲ ਉਹ, ਹਾਂ। ਉਹ ਤੇ ਮੈਂ ਆ ਕੇ 3-4 ਹਜ਼ਾਰ ਰੁਪਈਆ ਫੇਰ ਲਾਉਣਾ।
ਬਾਈ, ਲੱਗਦੇ ਆ ਪੈਸੇ।
ਖੇਤਾਂ 'ਚ ਐਈਂ ਦੱਬੀ ਫਿਰਦੇ ਆ, ਰਾਹ 'ਚ ਨਹੀਂ ਇਹਨਾਂ ਨੇ ਦੇਖਣਾ, ਜਿੱਥੇ ਜੀ ਕਰਿਆ ਸਿੱਟਤਾ। ਕਿਉਂ ਹੁਣ ਜਦੋਂ ਆਪਣਾ ਸੀਜ਼ਨ ਚੱਲ ਪਿਆ ਮੱਝਾਂ ਦਾ, ਗਾਈਆਂ ਦਾ ਆਉਣ ਲੱਗ ਗਈਆਂ, ਫਿਰ ਭਰਾਵਾ ਉੱਥੇ ਹੀ ਲੋਟ ਆਉਂਦਾ, ਮਗਰੋਂ ਤਾਂ ਭੱਜ ਨਹੀਂ ਹੁੰਦਾ।
ਹੁਣ ਤੂੰ ਹਿਸਾਬ ਲਾ ਲਾ ਵੀ ਉੱਧਰ ਇਹ ਸਾਰਾ ਸੈੱਟ ਕਰਾ ਕੇ ਲਿਆਂਦਾ। ਹੁਣ ਕੱਲ੍ਹ ਫੇਰ ਦੇਖਿਆ, ਹੁਣ ਡੀਜ਼ਲ ਦੀਆਂ ਕੈਨਾਂ ਆਉਂਦੀਆਂ ਬਾਈ, 100 ਲੀਟਰ ਡੀਜ਼ਲ ਆਉਂਦਾ ਹੁਣ ਸਾਰਾ। ਆਹ ਵੀ ਟੁੱਟ ਗਿਆ ਅੱਜ ਦਾ, ਦੇਖਾ ਵਿੰਗਾ ਜਾਊਗਾ ਥੱਲੇ ਡੀਜ਼ਲ the can ਵੱਜ ਵੱਜ ਕੇ ਨਾ।
ਗਾਂਹ ਨੂੰ, ਹੈਂ?
ਚਲੋ ਚੱਲੀਏ।
ਧੱਕੜ ਜਿਹਾ ਰੱਖਣਾ ਹੁਣ ਨਾ ਕੋਈ ਲਿਆ ਕੇ।
ਉਹ ਨਹੀਂ ਨਹੀਂ, ਡੀਜ਼ਲ ਵਾਲਾ ਬੁਲਟ।
ਹੈਂ?
ਡੀਜ਼ਲ ਵਾਲਾ।
ਮਿਲ ਜੂ ਉਹ?
ਹਾਂ ਹਾਂ, ਮਿਲ ਜਾਂਦਾ।
ਉਹ ਪਰ ਵੱਟਾਂ ਦੇ ਇੱਥੇ ਜੇ ਉੱਪਰ ਗਿਰ, ਜੇ ਉੱਪਰ ਉਧਰ 1.5 ਕੁਆਂਟਲ ਵਜਨ ਮੋਟਰਸਾਈਕਲ ਦਾ ਹੋਣਾ, 1.5 ਕੁਆਂਟਲ ਇੱਧਰ ਡੀਜ਼ਲ ਦਾ ਹੋਣਾ, ਉੱਪਰ ਗਿਰ ਗਿਆ ਲੱਤਾਂ ਤੋੜ
ਦੂ। ਨਹੀਂ ਨਹੀਂ, ਕੁਛ ਨਹੀਂ ਹੁੰਦਾ, ਉਹਦਾ ਬਹੁਤ ਵਧੀਆ ਚਲਾਈ ਆ ਉਹਦੀ।
ਹਾਂ।
ਸੂਰਜ ਕਹਿੰਦੇ ਆ ਉਹਨੂੰ।
ਗੁਜਰਾਤ ਚ ਬਹੁਤ ਆ ਉਹ।
ਹਾਂ।
ਗੁਜਰਾਤ ਚ ਬਹੁਤ ਆ। ਚੱਲੀਏ ਫੇਰ?
ਹੋਰ ਹੋਰ, ਚਲੋ।
ਚਲੋ ਚੱਲਦੇ ਆ ਜੀ ਫਿਰ। ਮਸ਼ੀਨ ਦੇ ਸ਼ਾਮ ਨੂੰ ਤਾਂ ਅੱਜ ਫਾਰਮ ਤੇ ਹੀ ਪਹੁੰਚ ਜੂਗੀ। ਇਹਦੇ ਫਿਰ ਰੇਡੀਏਟਰ ਸਾਫ਼ ਕਰਦੇ ਆ ਨਾਲੇ ਅੱਜ ਇਹਦਾ ਰੇਡੀਏਟਰ ਬਾਹਰ ਲਾਈਟ ਦਾ ਬਾਈ ਦੇਖ ਲਓ ਕਿੰਨਾ ਫਾਇਦਾ ਹੈ ਨਾ ਅੰਕਲ?
ਹਾਂ, ਬਹੁਤ।
ਹੈਂ, ਦਿਨ ਚੜ੍ਹਾਇਆ ਪਿਆ। ਬਾਕੀ ਰੇਡੀਏਟਰ ਸਾਫ਼ ਕਰਨਾ ਇਹਦਾ, ਗਰੀਸ ਪਾਣੀ ਕਰਨਾ, ਸਾਰਾ ਫਾਰਮ ਤੇ ਹੀ ਕਰਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ ਬਹੁਤ ਬਹੁਤ।